ਉਹ ਤਾਂ ਬਸ ਭਗਵੰਤ ਮਾਨ ਦਾ ਤਾਂ ਬੇੜਾ ਹੀ ਵਹਿ ਗਿਆ, ਜਮਾਂ ਹੀ ਵਹਿ ਗਿਆ ਉਹਦਾ ਤਾਂ।
ਕਿਹੜਾ ਗੁਆਂਢੀ ਹੈ?
ਇਹ ਨੇੜੇ ਗੁਆਂਢੀ ਵੇਖ ਲੈ, ਕਿਹੜਾ ਨੇੜੇ, ਕਿਹੜਾ ਪਿੰਡ ਹੈ?
ਉਧਰੋਂ ਬਾਦਲ ਨੇੜੇ ਆ, ਇਧਰੋਂ ਖੁੱਡੀਆਂ ਨੇੜੇ।
ਤੇ ਖੁੱਡੀਆਂ ਦੇ ਨੇੜੇ ਤੋਂ ਕਿਹੜਾ ਵੇਖ ਲੈ ਹੁਣ ਤੂੰ ਕਿਹੜਾ ਹੈ?
ਦੋਨੇ ਨੇੜੇ।
ਵੱਡੇ ਹੋਏ ਹੋਏ ਆ। ਪਹਿਲਾਂ ਐ ਨਾ ਸਾਡੀਆਂ ਮੋਟਰਾਂ ਮੋਟਰਾਂ ਲਾਤੀਆਂ, ਪੱਖਿਆਂ ਤੇ ਲਾਤੀਆਂ, ਬਾਕੀ ਖੇਤਾਂ ਵਾਲੀਆਂ ਮੋਟਰਾਂ।
ਜਿਹੜੀ ਬਾਦਲ ਸਾਹਿਬ ਸਾਨੂੰ ਕਣਕ ਦਿੰਦਾ ਸੀ ਬਾਦਲ ਸਾਹਿਬ, ਉਹ ਵੀ ਖਾ ਕੇ ਮਰ ਗਿਆ ਇਹ।
ਜੀਤ ਮਹਿੰਦਰ ਨੂੰ ਜਿਤਾਉਣਾ ਚਾਹੁੰਦੇ ਆ।
ਦਾ ਖੁੱਡੀਆਂ ਤੋਂ ਮੰਤਰੀ ਵੀ ਹੈਗਾ ਕਿ ਉਹਨੇ ਦੋ ਸਾਲਾਂ 'ਚ ਕੰਮ ਨਹੀਂ ਕੀਤਾ?
ਨਹੀਂ।
ਬਾਦਲ ਦੇ ਵਿੱਚ ਵੱਡੇ ਵੱਡੇ ਬਣੇ ਹੋਏ ਆ, ਡਾਕਟਰ ਬਹਿੰਦੇ ਸੀਗੇ, ਪਰ ਹੁਣ ਤਾਂ ਕਹਿੰਦੇ ਦੋ ਸਾਲਾਂ ਦੇ ਕੁਛ ਹੀ ਹੈ ਨਹੀਂ।
ਨਹੀਂ, ਹਰਤ ਸਿਮਰ ਤਾਂ ਐਵੇਂ ਹਸਪਤਾਲ ਉਹ ਲਿਆਈਏ ਵੇਰ ਕੇ।
ਵਰਕਰ ਬਣ ਕੇ ਰਹੇ ਆ ਤੇ ਵਰਕਰ ਬਣ ਕੇ ਰਵਾਂਗੇ, ਸਮਝ ਗਏ ਲੀਡਰ।
ਨਾਲ ਖੁੱਡੀਆਂ ਵਾਲਾ ਵੀ ਹੈਗਾ ਮੰਤਰੀ।
ਖੂਹ ਚ ਡਿੱਗਿਆ ਖੁੱਡੀਆਂ ਵਾਲਾ, ਖੁੱਡੀਆਂ ਵਾਲਾ ਤਾਂ ਉਦੋਂ ਸਾਰਿਆਂ ਦਾ ਮ- ਮ- ਬੇੜਾ ਧੋ ਕੇ ਬੱਧਾ ਧਰਤਾ ਉਹ। ਬਸ ਕਰ।
ਸਰਕਾਰਾਂ ਤਿੰਨ ਚਾਰ ਆ ਗਈਆਂ, ਕਿਸੇ ਨੇ ਨੀ ਕੰਮ ਕਰਿਆ। ਜਦੋਂ ਵੋਟਾਂ ਹੁੰਦੀਆਂ ਉਦੋਂ ਪੈਰੀ ਹੱਥ ਲਾਉਂਦੇ ਆ, ਮੁੜ ਕੇ ਬਾਹਰ ਚ ਕੋਈ ਨਹੀਂ। ਹਜ਼ਾਰ ਰੁਪਇਆ ਕਹਿੰਦੇ ਸੀ, ਉਹ ਵੀ ਨਹੀਂ ਅੱਜ ਤਾਈਂ ਪਾਇਆ ਕਿਸੇ।
ਵਾਲੇ ਨੇ ਝਾੜੂ ਹੀ ਮਾਰਤਾ, ਝਾੜੂ ਹੀ ਪੰਜਾਬ 'ਚ।
ਉਹ ਕਹਿੰਦੇ ਬਦਲਾਵ ਲੈ ਕਹਿੰਦੇ, ਝਾੜੂ ਲੈ ਕਹਿੰਦੇ, ਕਹਿੰਦੇ ਚੰਗਾ ਸੋਹਣਾ ਕੰਮ ਕਰਾਂਗੇ।
ਕੀ ਕਰਾਂਗੇ? ਉਹਨੂੰ ਮੇਰੇ ਸਾਹਮਣੇ ਲਿਆ, ਮੈਂ ਦੱਸਾਂ ਉਹਨੂੰ ਵੀ ਦੱਸ ਕੀ ਕੀਤਾ ਤੂੰ। ਉਹ ਕਾਮਰੇਡ, ਉਹ ਕਾਂਗਰਸ ਵਾਲਿਆਂ ਨੂੰ ਵੀ ਲਿਆ ਵੀ ਕੀ ਕੀਤਾ, ਦੱਸੋ ਦੱਸੋ ਕੀ। ਇਹ ਬਾਦਲ ਬਾਦਲ ਚੰਗਾ ਹੈ ਜੀ, ਬਾਦਲ ਸਰਕਾਰ ਚ।
ਹਾਂ।
ਹਰੇਕ ਘਰ ਦੇ ਵਿੱਚ ਨੌਕਰੀ ਦੇਵਾਂਗੇ, ਸਾਨੂੰ ਹਾਲੇ ਤਾਈਂ ਕੋਈ ਨੌਕਰੀ ਨਹੀਂ ਮਿਲੀ।
ਪਿੰਡ 'ਚ ਵੀ ਨਹੀਂ ਕੋਈ ਲੱਗਿਆ?
ਕੋਈ ਨਹੀਂ ਲੱਗਿਆ ਜੀ ਹਾਲੇ ਤਾਈਂ।
ਗਰਾਊਂਡਾਂ ਦਾ ਗਿਆ ਸੀ ਨਾ ਕੋਈ ਗਰਾਊਂਡ ਬਣਿਆ, ਜਵਾਕ ਤਾਂ ਸਾਰੇ ਰੁਲੇ ਫਿਰਦੇ ਇੱਥੇ, ਕੋਈ ਕੋਈ ਕੁਝ ਨਹੀਂ ਕਰਦਾ।
ਗੁਰਮੀਤ ਸਿੰਘ ਖੁੱਡੀਆਂ ਬਣੇ ਆ, ਠੀਕ ਹੈ, ਉਹਨਾਂ ਨੇ ਇੱਕ ਵਾਰੀ ਨਹੀਂ ਪਿੰਡ ਦੇ ਵਿੱਚ ਗੇੜਾ ਮਾਰਿਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਪਾਸੇ ਸਿਆਸਤ ਗਰਮਾਈ ਹੋਈ ਹੈ ਤੇ ਮੇਰੇ ਨਾਲ ਬਾਪੂ ਜੀ ਹਰੇ ਨੇ, ਇਹਨਾਂ ਕੋਲੋਂ ਜਾਣਾਂਗੇ ਕਿਹੜੀ ਪਾਰਟੀ, ਕਿਹੜੀ ਜਿਹੜੀ ਪਾਰਟੀ ਨੇ, ਕਿਹੜੀ ਪਾਰਟੀ ਦਾ ਪਿੰਡ ਦਾ ਵਿੱਚ ਲੋਕ ਸਭਾ ਲੰਬੀ ਜਿਹੜੀ ਬਠਿੰਡਾ ਨੇ ਉਹਦੇ ਹਲਕਾ ਲੰਬੀ ਦੇ ਵਿੱਚ, ਹਾਂ ਇਹ ਬਾਦਲਾਂ ਦਾ ਗੜ ਮੰਨਿਆ ਜਾਣ ਵਾਲਾ ਜਿਹੜਾ ਲੰਬੀ ਹੈ, ਉਹ ਲੰਬੀ ਦੇ ਵਿੱਚ ਆ। ਬਾਪੂ ਜੀ ਸਤਿ ਸ਼੍ਰੀ ਅਕਾਲ। ਬਾਪੂ ਜੀ ਕੀ ਕਹਿੰਦਾ ਮਾਹੌਲ?
ਉਹ ਮਾਹੌਲ ਕਹਿੰਦੇ ਅਸੀਂ ਤਾਂ ਸਾਰੀਆਂ ਪਾਰਟੀਆਂ ਬੈਠੇ ਨੇ, ਗੁਆਂਢੀ ਨੂੰ ਵੋਟਾਂ ਪਾ ਦਿਆ ਕਦੇ।
ਕਿਹੜਾ ਗੁਆਂਢੀ ਹੈ?
ਇਹ ਨੇੜੇ ਗੁਆਂਢੀ ਵੇਖ ਲੈ, ਕਿਹੜਾ ਨੇੜੇ, ਕਿਹੜਾ ਪਿੰਡ ਹੈ?
ਉਧਰੋਂ ਬਾਦਲ ਨੇੜੇ ਆ, ਇਧਰੋਂ ਖੁੱਡੀਆਂ ਨੇੜੇ।
ਤੇ ਖੁੱਡੀਆਂ ਦੇ ਨੇੜੇ ਤੋਂ ਕਿਹੜਾ ਵੇਖ ਲੈ ਹੁਣ ਤੂੰ ਕਿਹੜਾ ਹੈ?
ਦੋਨੇ ਨੇੜੇ।
ਨੇੜੇ ਆ, ਨੇੜੇ ਹੈ।
ਆ ਨੇੜੇ ਹੈ।
ਕੁੜੀਆਂ ਨਾਲ ਜ਼ਿਆਦਾ ਪਿਆਰ ਹੈ?
ਉਹ ਪਿਆਰ ਤਾਂ ਸਾਰੇ ਨਾਲ ਹੀ ਹੈ, ਉਹ ਗੁਆਂਢੀ ਹੈ।
ਪਾਰਟੀ ਹੈ।
ਇਹ ਰੋਜ਼ ਹੈ?
ਕੰਮ ਕੀਤੇ ਇਹਨੇ ਕੋਈ? ਕੰਮ ਕੀਤੇ ਕੁੜੀਆਂ?
ਕੰਮ ਕਰੀ ਜਾਂਦਾ ਜਿੰਨੇ ਕੋਈ ਕੰਮ, ਸਾਨੂੰ ਹੈ ਹੀ ਨਹੀਂ ਕੋਈ ਲੋੜ ਪੈਂਦੀ, ਕੰਮ ਕਰੀ ਜਾਂਦਾ ਜਿੰਨਾ ਹੈਗਾ ਵਿਚਾਰਾ।
ਜਿੰਨੇ ਕ ਕੰਮ ਹੈਗੇ ਆ ਉਹ ਕਰੀ ਕੇ ਜਾਂਦਾ ਹੈ। ਬਾਈ, ਤੁਸੀਂ ਤਾਂ ਕਿਸਾਨ ਯੂਨੀਅਨ ਦਾ ਬੈਚ ਲਾ ਰੱਖਿਆ, ਜੁੜੇ ਹੋਏ ਹੋ, ਕਿਹੜੀ ਪਾਰਟੀ ਦੇਖਣਾ ਪਸੰਦ?
ਪਾਰਟੀ ਸਾਡੀ ਤਾਂ ਯੂਨੀਅਨ ਹੀ ਹੈ, ਕੋਈ ਪਾਰਟੀ ਨਹੀਂ ਸਾਡੀ ਜੀ। ਅਹ ਤੁਹਾਨੂੰ ਪਤਾ ਹੀ ਆ, ਸਾਰੇ ਅੱਗੇ ਹੀ ਹੁੰਨੇ ਅਸੀਂ ਤਾਂ ਸਿੱਧੂਪੁਰ ਚ, ਬਸ ਹੋਰ ਕੁਝ ਨਹੀਂ ਗਾ ਜੀ।
ਨਹੀਂ, ਤੁਹਾਡੇ ਕਿਸਾਨਾਂ ਵਾਸਤੇ ਕਿਹੜੀ ਪਾਰਟੀ ਵਧੀਆ ਰਹਿ ਸਕਦੀ?
ਕਿਸਾਨਾਂ ਵਾਸਤੇ ਕੋਈ ਵੀ ਨਹੀਂ ਚੰਗੇ ਜੀ, ਨਾ ਕੋਈ ਆਪ ਵਾਲੇ ਚੰਗੇ ਆ, ਨਾ ਕੋਈ ਬੀਜੇਪੀ ਵਾਲੇ ਚੰਗੇ ਆ, ਸਾਰੇ ਇੱਕੋ ਹੀ ਆ। ਸਾਰੇ ਕਿਸਾਨਾਂ ਦੇ ਸਾਰਿਆਂ ਨੇ ਡੰਡੇ ਮਾਰੇ ਆ ਉੱਥੇ ਖਨੌਰੀ, ਪੰਜ ਪੰਜ ਕਿੱਲੇ ਆ ਕੇ ਕੁੱਟ ਗਏ, ਟਰੈਕਟਰ ਭੰਨ ਗਏ ਸਾਡੇ, ਉਹਨਾਂ ਦਾ ਹਜੇ ਕੁਝ ਨਹੀਂ ਦਿੱਤਾ। ਉਹ ਸ਼ੁਭ ਕਰਨ ਮਰਿਆ ਭਗਵੰਤ ਮਾਨ ਨੇ, ਮੰਨ ਲਾ ਉਹਦਾ ਹਜੇ ਬਿਆਨ ਨਹੀਂ ਦਿੱਤਾ, ਉਹਦਾ ਕੁਝ ਨਹੀਂ ਦਿੱਤਾ, ਨਾ ਕੋਈ ਨੌਕਰੀ ਦਿੱਤੀ, ਨਾ ਕਰੋੜ ਰੁਪਇਆ ਦਿੱਤਾ।
ਕਹਿੰਦੇ ਕੇਜਰੀਵਾਲ ਅੰਦਰ ਹੋਇਆ ਸੀ ਤਾਂ ਭਗਵੰਤ ਮਾਨ ਦੇ ਦਿਨ ਰਾਤ ਬਿਆਨ ਆਉਂਦੇ ਸੀਗੇ।
ਬਿਆਨ ਨਹੀਂ ਆਉਂਦੇ ਇਕੱਲੇ, ਕਰਦੇ ਕੁਝ ਨਹੀਂ ਨਾ, ਇਕੱਲੇ ਬਿਆਨਾਂ ਨਾਲ ਕੁਝ ਨਹੀਂ ਹੁੰਦਾਗਾ। ਹਾਂ।
ਤਾਂ ਬਿਲਕੁਲ। ਬਾਪੂ ਜੀ, ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਹਾਂ।
ਕਿਹੜੀ ਪਾਰਟੀ ਦੇਖਣਾ ਪਸੰਦ ਕਰੋਗੇ?
ਦੇਖਣਾ ਮੈਨੂੰ ਦੀ ਕੋਈ ਨਹੀਂ ਪਾਰਟੀ।
ਅਕਾਲੀ ਵੀ ਹੈ, ਬੀਜੇਪੀ ਵੀ ਹੈ, ਆਪ ਵੀ ਹੈ।
ਸਾਰੇ ਹੋਣਗੇ ਫਿਰ ਆਪਦੀ ਆਪਦੀ ਥਾਂ ਹੋਣਗੇ, ਮੈਂ ਕੀ ਲੈਣਾ ਇਹਨਾਂ ਤੋਂ?
ਤੁਹਾਨੂੰ ਕਿਹੜੀ ਚੰਗੀ ਲੱਗਦੀ ਹੈ?
ਹੈਂ?
ਤੁਹਾਨੂੰ ਕਿਹੜੀ ਚੰਗੀ ਲੱਗਦੀ?
ਮੈਨੂੰ ਤਾਂ ਤੁਸੀਂ ਚੰਗੇ ਲੱਗਦੇ ਹੋ।
ਕੋਈ ਨੇਤੇ ਤੋਂ ਕੰਮ ਨਹੀਂ ਕਰਾਉਣਾ?
ਹੈਂ?
ਕੰਮ ਨਹੀਂ ਕਰ ਪੈਂਦਾ ਕੋਈ ਤੁਹਾਨੂੰ ਰਾਜਨੀਤੀ ਵਾਲੇ?
ਕੰਮ ਪ੍ਰਮਾਤਮਾ ਨੇ ਆਪ ਹੀ ਕੁਛ ਜਿਹੜਾ ਕਰਨੇ ਕਰੀ ਜਾਂਦਾ ਬਸ, ਆਪਾਂ ਕਿਸੇ ਤੋਂ ਕੀ ਲੈਣਾ।
ਕਿਹੜੀ ਪਾਰਟੀ ਚੰਗੀ ਲੱਗਦੀ ਹੈ ਤੁਹਾਨੂੰ?
ਸਾਰੀਆਂ ਹੀ ਚੰਗੀਆਂ ਪਾਰਟੀ, ਮਾੜੀ ਕਿਹੜੀ ਹੈ? ਸਾਰੀਆਂ ਪਾਰਟੀ ਕੋਈ ਨਹੀਂ, ਕੋਈ ਨਹੀਂ ਮਾੜੀ, ਸਾਰੀਆਂ ਚੰਗੀਆਂ, ਆਪਦੀ ਥਾਂ ਉਹ ਚੰਗੀ, ਆਪਦੀ ਥਾਂ ਉਹ ਚੰਗੀ ਹੈ।
ਲੰਬੀ ਦੇ ਵਿੱਚ ਕੰਮ ਹੋਏ ਆ ਦੋ ਸਾਲਾਂ ਦੀ ਸਰਕਾਰ ਦੇ?
ਐ ਚ ਜਿੰਨੇ ਕੋਲੇ ਸਾਰੇ ਸੀ ਉਹਨੇ ਕੁ ਹੋ ਗਏ।
ਕੀ ਕੋਈ ਵੱਡਾ ਕੰਮ ਕੀ ਹੋਇਆ?
ਵੱਡਾ ਕੰਮ ਤਾਂ ਨਹੀਂ ਅਜੇ ਤਾਈਂ ਸਾਨੂੰ ਦੱਸਿਆ ਕੋਈ।
ਬਾਦਲ ਸਾਹਿਬ ਦਾ ਕੋਈ ਵੱਡਾ ਕੰਮ ਹੋਇਆ?
ਬਾਦਲ ਦੇ ਤਾਂ ਪਹਿਲਾਂ ਵੱਡੇ ਹੋਏ ਹੋਏ ਆ। ਪਹਿਲਾਂ ਐ ਨਾ ਸਾਡੀਆਂ ਮੋਟਰਾਂ ਮੋਟਰਾਂ ਲਾਤੀਆਂ, ਪੱਖਿਆਂ ਤੇ ਲਾਤੀਆਂ, ਬਾਕੀ ਖੇਤਾਂ ਵਾਲੀਆਂ ਮੋਟਰਾਂ ਲੱਗ ਗਈਆਂ। ਇਹੋ ਜਿਹਾ ਕੁਛ ਬਾਦਲ ਸਾਹਿਬ ਨੇ ਕਰਿਆ ਸਾਡੇ ਮਤਲਬ ਏਰੀਏ 'ਚ ਸਾਰੇ 'ਚ ਹੀ ਕਰਿਆ।
ਕਹਿੰਦੇ ਬਾਦਲਾਂ ਦਾ ਗੜ੍ਹ ਸੀਗਾ ਤੇ ਕਹਿੰਦੇ ਬਦਲਾਵ ਆਇਆ ਸੀ, ਦੋ ਸਾਲਾਂ 'ਚ ਕੋਈ ਬਦਲਾਵ ਦਿਖਿਆ?
ਬਦਲਾਅ ਤਾਂ ਸੀਗਾ ਹੀ, ਫੇਰ ਹੀ ਜੇ ਆਮ ਜਿੱਤੀ ਹੈ ਜੇ ਬਦਲਾਅ ਸੀਗਾ ਤਾਂ। ਜੇ ਬਦਲਾਅ ਨਾ ਹੁੰਦਾ ਤਾਂ ਫੇਰ ਕਿੱਥੋਂ ਜਿੱਤਦੇ? ਬਦਲਾਅ, ਲੋਕ ਬਦਲਾਅ ਭਾਲਦੇ ਸੀ, ਬਦਲਾਅ ਆ ਗਿਆ।
ਕੈਂਡੀਡੇਟ ਤੁਹਾਨੂੰ ਇਸ ਟਾਈਮ ਕਿਹੜਾ ਵਧੀਆ ਲੱਗ ਰਿਹਾ?
ਕੈਂਡੀਡੇਟ ਤਾਂ ਸਾ- ਸਾਰੇ ਹੀ ਵਧੀਆ ਹੈ। ਆਪਦੀ ਥਾਂ ਕੋਈ ਨਹੀਂ ਮਾੜਾ।
ਜੀਤ ਮਹਿੰਦਰ ਹੈ, ਪਰਮਪਾਲ।
ਜੀਤ ਮਹਿੰਦਰ ਨੂੰ ਤਾਂ ਅਸੀਂ ਜਾਣਦੇ ਹੀ ਨਹੀਂਗੇ। ਜੇ ਕਾਂਗਰਸ ਦੀ ਵੋਟ ਸਾਡੇ ਮਹੇਸ਼ ਜੀ ਦਾ ਕਰਕੇ ਹੈਗੀ ਹੈ, ਜੀਤ ਮਹਿੰਦਰ ਕੋਈ ਨਹੀਂ ਜਾਣਦਾ।
ਹਰਸਿਮਰਤ ਕੌਰ ਕਹਿੰਦੇ ਤਿੰਨ ਟਰਮਾਂ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਰਹੇ ਆ।
ਰਹੇ ਆ।
ਕੰਮ ਕੋਈ ਕੀਤਾ ਹੋਵੇ ਉਹਨਾਂ
ਤੇ ਕੰਮ ਜੋ ਬਾਦਲ ਸਾਹਿਬ ਸੀਗਾ, ਉਹਨੇ ਕੀ ਕਰਨਾ ਸੀ ਫਿਰ ਇੱਥੇ? ਬਾਦਲ ਸਾਹਿਬ ਆਪ ਹੀ ਕਰਦੇ ਸੀ ਜਿਹੜਾ ਉਹ ਕਰਦੇ ਸੀ, ਏਰੀਆ ਹੀ ਬਾਦਲ ਸਾਹਿਬ ਦਾ ਹੈ।
ਏਰੀਆ ਬਾਦਲ ਸਾਹਿਬ। ਬਾਪੂ ਜੀ, ਕਿਹੜੀ ਪਾਰਟੀ ਚੰਗੀ ਹੈ ਜਿਹੜੇ ਲੋਕਾਂ ਵਾਸਤੇ ਕੰਮ ਕਰ ਸਕਦੀ ਹੈ?
ਫਿਰ ਪਾਰਟੀ ਤਾਂ ਕੋਈ ਨਹੀਂ ਮਾੜੀ ਹੁੰਦੀ ਜਿਹੜੀ ਲੋਕਾਂ ਵਾਸਤੇ ਕੰਮ ਕਰੇ, ਪਰ ਗੱਲ ਹੈ ਜਿਹੜੀ ਪਾਰਟੀ ਨਾਲ ਬੰਦਾ ਜੁੜੇ ਉਸੇ ਦੇ ਹੱਕ ਦੀ, ਉਸੇ ਦੀ ਗੱਲ ਕਰੂਗਾ ਅਗਲਾ, ਮੈਂ ਜਾਂ ਤੂੰ ਕੋਈ ਵੀ ਹੈ। ਠੀਕ ਹੈ।
ਤੇ ਕੈਂਡੀਡੇਟ ਕਿਹੜਾ ਵਧੀਆ? ਕੈਂਡੀਡੇਟ ਜੀਤ ਮਹਿੰਦਰ ਹੈ, ਹਰਸਿਮਰਤ ਕੌਰ ਬਾਦਲ ਹੈ।
ਅਸੀਂ ਤਾਂ ਯਾਰ ਖੁੱਡੀਆਂ ਸਾਹਿਬ ਨੂੰ ਹੀ ਪਾਵਾਂਗੇ, ਸਾਡਾ ਗੁਆਂਢੀ ਵੀ ਹੈ, ਮਿੱਤਰ ਵੀ ਹੈ, ਰਿਸ਼ਤੇਦਾਰ ਵੀ ਹੈ, ਸਾਰੀਆਂ ਗੱਲਾਂ। ਕੰਮ ਵੀ ਕੀਤੇ ਆ। ਹੁਣ ਅਸੀਂ ਆ ਪਾਈਪਾਂ ਪੂਪਾਂ ਪਾਈ ਜਾਂਦੇ ਨੇ ਵਿਚਾਰੇ, ਖੇਤਾਂ 'ਚ ਮੂੰਹੇ ਲਿਆ ਤੇ ਸਾਰਿਆਂ ਦੇ, ਕੋਈ ਦਸ ਕਿੱਲੇ ਦੂਰ ਸੀ ਕਿਸੇ ਦੇ। ਵਧੀਆ ਕੰਮ ਕਰ ਰਹੇ ਜਿੰਨੇ ਕਿਤੇ ਹੱਥ ਵਾਸਾ ਗੱਲ।
ਕੀ ਲੱਗਦਾ ਲੰਬੀ ਦੇ ਵਿੱਚੋਂ ਜਿਵੇਂ ਪਹਿਲਾਂ ਵੋਟਾਂ ਨਾਲ ਲੀਡ ਲੈ ਕੇ ਜਿੱਤਿਆ, ਜਿੱਤੂਗਾ?
ਦੇਖੋ ਜੀ, ਇਹ ਤਾਂ ਜਨਤਾ ਦਾ ਫਤਵਾ ਹੈ। ਹੋ ਸਕਦਾ ਲੀਡ ਵੱਧ ਜੇ, ਹੋ ਸਕਦਾ ਕੋਈ ਹਜ਼ਾਰ ਪੰਜ ਸੌ ਘੱਟ ਜੇ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਕੀ ਕਰਨਾ। ਇਹ ਲੋਕਾਂ ਦੀ ਗੱਲ ਹੈ। ਲੋਕ ਜਿਹੜੇ ਜਿਹੜੇ ਚਾਹਣ ਚੰਗਾ ਚਾਹਣਗੇ, ਉਹਦੀ ਲੀਡ ਵੱਧ ਜਾਊਗੀ। ਜੇ ਖੁੱਡੀਆਂ ਸਾਹਿਬ ਨੂੰ ਆਖਣਗੇ ਵੀ ਇਹਨੇ ਕੰਮ ਨਹੀਂ ਕੀਤਾ, ਉਹਦੀ ਹਜ਼ਾਰ ਘੱਟ ਜਾਊਗੀ, ਗੱਲ ਤਾਂ ਹੈ। ਪਰ ਲੀਡ ਰਹੂਗੀ, ਇਹ ਗੱਲ ਗਰੰਟਡ ਹੈ।
ਲੰਬੀ ਦੇ ਵਿੱਚ
ਲੰਬੀ ਕਰਕੇ ਲੀਡ ਰਹੂਗੀ ਖੁੱਡੀਆਂ ਸਾਹਿਬ ਦੀ। ਇਹ ਗੱਲ ਇਹ ਗੱਲ
ਪਰ ਕਈ ਕਈ ਪਿੰਡਾਂ ਦੇ ਵਿੱਚ ਕਹਿੰਦੇ ਖੁੱਡੀਆਂ ਦਾ ਵਿਰੋਧ ਬਹੁਤ ਹੈ, ਕਿਸਾਨ ਵੀ ਵਿਰੋਧ ਕਰੀ ਜਾਂਦੇ।
ਦੇਖੋ, ਕੋਈ ਵੀ ਪਾਰਟੀ ਹੈ, ਵਿਰੋਧ ਹੁੰਦਾ ਹੀ ਹੈ ਉਹਦਾ। ਸਾਰੇ ਤਾਂ ਬਾਬੇ ਨਾਨਕ ਤੋਂ ਨਹੀਂ ਰਾਜੀ ਹੋਏ, ਇਹ ਕਰ ਲਏ ਸੀ ਨਹੀਂ ਨਾ ਹੋਏ। ਇਹ ਹਰੇਕ ਕੋਈ ਸਰਕਾਰ ਆ ਜਾਏ, ਉਹਦੇ ਕੋਈ ਨਾ ਕੋਈ ਐਂਟੀ, ਜਿਹਦੇ ਕੰਮ ਨਹੀਂ ਹੁੰਦੇ, ਜਿਹਦੇ ਨਾਲ ਧੱਕਾ ਹੋ ਜਾਂਦਾ, ਉਹ ਰੌਲਾ ਪਾਉਣਾ ਹੀ ਪਾਉਣਾ, ਉਹਨਾਂ ਦਾ ਹੱਕ ਹੀ ਬਣਦਾ।
ਹੋਰ ਵੀ ਵਾਧੂ ਜਾਣੇ ਜਿਹੜੇ ਅੱਜ ਪਬਲਿਕ ਹੈ, ਜਿਹੜੀ ਨੋਰਮਲ ਪਬਲਿਕ ਹੈ, ਜਿਹੜੇ ਕਹਿੰਦੇ ਤਾਸ਼ ਖੇਡਦੇ ਹੁੰਦੇ, ਉਹ ਗੱਲਾਂ ਨਤੀਜਿਆਂ ਦੇ ਵਿੱਚ ਆਉਂਦੀਆਂ, ਕਿਉਂਕਿ ਸਾਰਾ ਦਿਨ ਇੱਥੇ ਚਰਚਾ ਹੀ ਆਈ, ਜਦੋਂ ਵੋਟਾਂ ਦਾ ਟਾਈਮ ਹੁੰਦਾ ਚਰਚਾ ਹੀ ਆਈ ਹੁੰਦੀ ਹੈ ਵੀ ਕਿਹੜਾ ਜਿੱਤੂਗਾ ਤੇ ਕਿਹੜਾ ਹਾਰੂ। ਬਾਪੂ ਜੀ, ਕਿਹੜੀ ਪਾਰਟੀ ਚੰਗੀ ਹੈ ਲੋਕਾਂ ਵਾਸਤੇ, ਕੀ ਕੰਮ ਚੰਗੇ ਕਰ ਸਕਦੀ ਹੈ ਇਲਾਕੇ 'ਚ?
ਸਹੀ ਗੱਲ ਹੈ ਜੀ। ਬਾਈ ਜੀ, ਅਸੀਂ ਤਾਂ ਇਹ ਗੱਲ ਚਾਹੁੰਦੇ ਆ ਸੈਂਟਰ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਆਵੇ ਤੇ ਅਸੀਂ ਵੀ ਜੀਤ ਮਹਿੰਦਰ ਨੂੰ ਜਿਤਾਉਣਾ ਚਾਹੁੰਦੇ ਆ ਬਠਿੰਡੇ ਜ਼ਿਲ੍ਹੇ ਚੋਂ।
ਜੀਤ ਮਹਿੰਦਰ ਕਹਿੰਦੇ ਲੋਕ ਕਹਿੰਦੇ ਪਹਿਲਾਂ ਕਦੇ ਦਿਖੇ ਹੀ ਨਹੀਂ।
ਇਹ ਨਹੀਂ ਹੋ ਸਕਦਾਗਾ, ਲੰਬੀ ਹਲਕੇ ਦੇ ਵਿੱਚ ਬਠਿੰਡੇ ਕਹਿਣ ਦਾ ਮਤਲਬ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੰਮ ਕਰਨਗੇ, ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਆਉਣਗੇ ਇਹ, ਕਿਉਂਕਿ ਮਹਿੰਦਰ ਅਹ ਆਪਣਾ ਮਹੇਸ਼ਇੰਦਰ ਜੀ ਬਾਦਲ, ਉਹਨਾਂ ਦੀ ਸਪੋਰਟ ਹੈਗੀ ਹੈ ਲੰਬੀ ਹਲਕੇ ਦੇ ਵਿੱਚ।
ਕਹਿੰਦੇ ਅਹ, ਲੰਬੀ ਦੇ ਵਿੱਚ ਵੀ ਕਹਿੰਦੇ ਕਾਂਗਰਸ ਦੇ ਦੋ ਗੁੱਟ ਹੈ, ਇੱਕ ਅਬੁਲ ਖੁਰਾਣਾ ਗਰੁੱਪ ਹੈ, ਇੱਕ ਮਸ਼ਿੰਦਰ ਬਾਦਲ।
ਇਹ ਨਹੀਂ ਹੋ ਸਕਦਾ ਜੀ, ਬਾਦਲ ਖੁਰਾਣੇ ਵਾਲੇ ਭਾਵੇਂ ਬਾਦਲਾਂ ਦੀ ਸਪੋਰਟ ਕਰਦੇ ਆ, ਪਰ ਮਹੇਸ਼ਇੰਦਰ ਦੇ ਮੂੰਹ ਨੂੰ ਵੋਟ ਪਾਉਣੀ ਹੈ, ਤੇਜਾ ਸਿੰਘ ਬਾਦਲ ਦੇ ਮੂੰਹ ਨੂੰ ਵੋਟ ਪਾਉਣੀ ਹੈ।
ਨਹੀਂ, ਉਹ ਵੀ ਕਹਿੰਦੇ ਨਾਲ ਹੀ ਹੈ, ਇਕੱਠੇ ਹੀ ਹੈ ਜੀਤ ਮਹਿੰਦਰ।
ਬਾਈ ਜੀ, ਇੱਕ ਮਿੰਟ, ਇੱਕ ਗੱਲ ਸੁਣ ਲਓ। ਚੌਟਾਲੇ ਵਾਲਿਆਂ ਨੇ ਕੀ ਕੀਤਾ ਸੀਗਾ, ਉਵੇਂ ਬਾਦਲ ਵਾਲਿਆਂ ਨਾਲ ਹੋਊਗੀ। ਖੁੱਡੀਆਂ ਸਾਹਿਬ ਨੇ ਮਾਂਜੇ ਸੀ ਨਾ ਉਹਨਾਂ ਨੂੰ, ਉਵੇਂ ਜੀਤ ਮਹਿੰਦਰ ਏਕਤੀ ਕਰੂਗਾ ਉਹਨਾਂ ਨਾਲ।
ਕਹਿੰਦੇ ਬਾਦਲਾਂ ਨੇ ਮੰਨਦਾ
ਮੈਂ ਕਹਿੰਦਾ ਜੀ, ਨਾ ਤਾਂ ਬਾਦਲ ਜਿੱਤੇ ਤੇ ਨਾ ਆਮ ਆਦਮੀ ਜਿੱਤੇ, ਅਸੀਂ ਤਾਂ ਜੀਤ ਮਹਿੰਦਰ ਨੂੰ ਜਿਤਾਉਣਾ ਹੈ।
ਝਾੜੂ ਖਿਲਾਰੋਂ,
ਝਾੜੂ ਦਾ ਕਹਿਣ ਦਾ ਮਤਲਬ ਖੇਲਰ ਗਿਆ। ਖੁੱਡੀਆਂ ਸਾਹਿਬ ਨੇ ਜਦੋਂ ਕੰਮ ਹੀ ਨਹੀਂ ਕੀਤੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਕਾਲਚਰਾਂ ਨਹੀਂ ਵਿੱਚ ਵੜਨ ਨਹੀਂ ਦਿੰਦੇ ਗੇ। ਤੇ ਇੱਕ ਆਪਣਾ ਪਿੰਡ ਹੈ ਜੀ ਨਾਲ ਚੱਕ ਅਤਰ ਸਿੰਘ ਵਾਲਾ, ਕਹਿੰਦੇ ਸਾਨੂੰ ਗੜਿਆਂ ਦੀ ਮਾਰ ਦੇ ਵਿੱਚ ਕੁਝ ਵੀ ਨਹੀਂ ਦਿੱਤਾ ਗਾ।
ਪੜੋਸੀ ਨੂੰ ਭੰਡੀ ਜਾਂਦੇ, ਪੜੋਸੀ ਨੂੰ ਭੰਡੀ ਜਾਂਦੇ ਹੋ
ਵੰਡਾਂਗੇ ਬਾਈ ਜੀ, ਜਦੋਂ ਸਾਡੇ ਕੰਮ ਹੀ ਨਹੀਂ ਕੀਤੇ। ਮੇਰਾ ਆਪਦਾ ਖੁਦ ਕਾਰਡ ਕਟਾਇਆ, ਨੀਲਾ ਕਾਰਡ ਇਹਨਾਂ ਨੇ।
ਕੀ ਵਾਲਿਆਂ ਨੇ
ਹਾਂਜੀ, ਤੇ ਵੋਟ ਮੇਰੇ ਘਰ ਵਾਲੀ ਮੁੱਕੀ ਤੋਂ ਨਹੀਂ ਆਇਆ ਇਹ ਬੰਦਾ, ਘਰੇ ਨਹੀਂ ਬੈਠਣ ਆਇਆ ਗਾ, ਤੇ ਮੈਂ ਇਹਦੇ ਕਹਿਣ ਦੇ ਬਾਵਜੂਦ ਪਾਰਟੀ ਬਦਲਤੀ।
ਜੀ ਪਹਿਲਾਂ ਇਕੱਠੇ ਹੁੰਦੇ ਸੀ।
ਬਾਈ ਜੀ, ਜਿਵੇਂ ਚੌਟਾਲੇ ਵਾਲਿਆਂ ਨਾਲ ਹੋਈ ਹੈ ਨਾ, ਤੇ ਖੁੱਡੀਆਂ ਸਾਹਿਬ ਨਾਲ ਇੰਨੀ ਭੈੜੀ ਹੋਊਗੀ, ਮੰਤਰੀ ਮੰਡਲ ਚੋਂ ਵੀ ਜਾਊਗਾ ਇਹ ਬੰਦਾ।
ਬਾਈ, ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਪਾਰਟੀ ਵਧੀਆ ਲੱਗਦੀ?
ਆਪਾਂ ਨੂੰ ਤਾਂ ਅਕਾਲੀ ਪਾਰਟੀ ਚੰਗੀ।
ਅਕਾਲੀਆਂ ਨੇ ਕਹਿੰਦੇ ਜਦੋਂ ਬਾਦਲਾਂ ਦਾ ਗੜ੍ਹ ਸੀ, ਕਹਿੰਦੇ ਹੁਣ ਤਾਂ ਗੜ੍ਹ ਹੀ ਨਹੀਂ ਰਿਹਾ।
ਗੜ੍ਹ ਰਹਿਣਗੇ, ਕਿਉਂ ਨਹੀਂ ਰਿਹਾ ਜੀ, ਗੜ੍ਹ ਪੂਰਾ ਹੀ ਹੈ। ਉਹ ਤਾਂ ਹਵਾ ਹੀ ਬਦਲ ਗਈ ਸੀ ਇੱਕ ਵਾਰੀ, ਹਵਾ ਨਾਲ ਕਰਕੇ ਲੋਕ ਬਦਲਾਅ ਆਇਆ ਸੀ, ਉਹ ਤਾਂ ਕਰਕੇ ਹਵਾ ਬਦਲ ਗਈ।
ਬਦਲਾਵ ਆਇਆ। ਝਾੜੂ ਦਾ ਬਦਲਾਵ?
ਹਾਂ, ਝਾੜੂ ਦਾ ਬਦਲਾਅ ਸੀ।
ਹੁਣ ਝਾੜੂ ਕਿੱਥੇ?
ਹੁਣ ਝਾੜੂ ਖਿਲਰ ਗਿਆ, ਤਿੱਲਾ ਤਿੱਲਾ ਹੋ ਗਿਆ ਜੀ। ਹੁਣ ਬਾਦਲ ਸਰਕਾਰ ਆਊਗੀ, ਬਾਦਲ ਅਹ ਬੀਬਾ।
ਬਾਪੂ, ਕਿਹੜੀ ਪਾਰਟੀ ਚੰਗੀ ਹੈ ਤੇਰੇ ਵਾਸਤੇ?
ਬੀਬਾ ਹਰਸਿਮਰਤ ਕੌਰ ਜਿੱਤੂਗੀ ਜੀ ਬਠਿੰਡਾ ਤੋਂ।
ਵਾਹ, ਹਰਸਿਮਰਤ ਕੌਰ ਜਿੱਤੂਗੀ। ਬਾਈ, ਕਿਹੜੀ ਪਾਰਟੀ ਚੰਗੀ ਹੈ?
ਆਪਾਂ ਨੂੰ ਤਾਂ ਪਤਾ ਹੀ ਨਹੀਂ ਯਾਰ ਕਿਸੇ
ਸਾਡੇ ਭਾਵੇਂ ਤਾਂ ਅਕਾਲੀ ਚੰਗੇ ਆ ਯਾਰ।
ਅਕਾਲੀ ਕਿਵੇਂ ਚੰਗੀ?
ਅਕਾਲੀ ਤਾਂ ਪੈਸੇ ਸਾਨੂੰ ਚੰਗੇ ਚੱਕ ਦਿੱਤੇ ਸੀ, ਚੰਗੇ ਮਕਾਨ ਪਾਏ ਸੀਗੇ, ਸਾਡੇ ਭਾਵੇਂ ਚੰਗੇ ਸੀਗੇ।
ਕੀ ਕੰਮ ਕਰਦੇ?
ਮੈਂ ਡਰਾਈਵਰੀ ਕਰਦਾ।
ਇਹ ਹੁਣ ਤਾਂ ਡਰਾਈਵਰਾਂ ਵਾਸਤੇ ਵੀ ਕਾਨੂੰਨ ਆਇਆ ਸੀ।
ਕਾਨੂੰਨ ਆਇਆ ਸੀਗਾ, ਸਾਡੀਆਂ ਗੱਡੀਆਂ ਵੀ ਬਦਲ ਵਾਲੇ ਲਾਉਂਦੇ ਆ, ਨਾਲੇ ਧੱਕੇ ਨਾਲ ਲਾਉਣੇ ਆ, ਲੜ ਕੇ ਵੀ ਲਾਉਣੇ ਆ ਉਹਨਾਂ ਨਾਲ ਵੀ ਯਾਰ ਅਸੀਂ ਪਾਰਟੀ ਤੇ ਵਰਕਰ ਆ ਯਾਰ, ਸਾਨੂੰ ਲਾਓ ਯਾਰ, ਧੱਕੇ ਨਾਲ ਲਾ- ਲੜ ਕੇ ਵੀ ਲਾ ਲੈਂਦੇ ਆ ਅਸੀਂ।
ਤੇ ਕਾਨੂੰਨ ਆਇਆ ਸੀ, ਕਹਿੰਦੇ ਮੋਦੀ ਕਾਨੂੰਨ ਲੈ ਕੇ ਆਇਆ ਸੀਗਾ, ਤੇ ਉਹ ਕਾਨੂੰਨ ਦਾ ਕਿਵੇਂ ਵਿਰੋਧ ਕੀਤਾ?
ਅਸੀਂ ਤਾਂ ਕੋਈ ਨਹੀਂ ਕੀਤਾ, ਜਦੋਂ ਅਸੀਂ ਅਕਾਲੀ ਪਾਰਟੀ 'ਚ ਸਿੰਘ, ਸਾਨੂੰ ਵਿਰੋਧ ਕਰਨ ਦੀ ਕੀ ਲੋੜ ਸੀਗੀ?
ਅਕਾਲੀਆਂ ਤੇ ਬੀਜੇਪੀ ਦੀ ਗੱਲ ਇੱਕ।
ਨਾ ਨਾ, ਅ, ਹਰਾ ਹੀ ਨਹੀਂ ਸਕਦਾ ਯਾਰ ਬੀਬਾ ਨੂੰ ਕੌਣ, ਉਹਨਾਂ ਨੇ ਦਸ ਵਾਰੇ ਭੈਣ ਚੋ ਚੰਡੀਗੜ੍ਹ ਬਣਾਤਾ ਉਹਨੇ ਨਾ, ਬਠਿੰਡਾ ਉਹਨੂੰ ਕੌਣ ਏਦਾਂ ਹਰਾਉਣ ਵਾਲਾ?
ਬਿਲਕੁਲ, ਬੀਬਾ ਨੂੰ ਕੋਈ ਹਰਾ ਨਹੀਂ ਸਕਦਾ। ਤਾਂ ਬਾਈ ਸਾਡੇ ਨਾਲ। ਬਾਈ, ਕਿਹੜੀ ਪਾਰਟੀ ਚੰਗੀ ਹੈ?
ਬਾਈ, ਬਾਦਲ ਸਿੰਘ ਪਾਰਟੀ। ਹਾਂਜੀ।
ਬਾਦਲ ਦੇ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ।
ਹਾਂਜੀ, ਅੱਛਾ, ਅਸੀਂ ਤਾਂ ਬਾਦਲ ਸਾਹਿਬ ਨੂੰ ਜਾਣਦੇ ਜੀ।
ਪ੍ਰਕਾਸ਼ ਸਿੰਘ ਬਾਦਲ?
ਹਾਂਜੀ।
ਉਹ ਤਾਂ ਆਪਣੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਕੰਮ ਤੁਸੀਂ ਯਾਦ ਕਰਦੇ?
ਹਾਂਜੀ ਹਾਂਜੀ, ਬਹੁਤ ਚੰਗਾ ਕੰਮ ਕਰਿਆ ਜੀ ਉਹਨਾਂ ਨੇ।
ਕਹਿੰਦੇ ਆ ਨਾਲ ਪੜੋਸੀ ਪਿੰਡ ਦਾ ਖੁੱਡੀਆਂ ਤੋਂ ਮੰਤਰੀ ਵੀ ਹੈਗਾ, ਕਿ ਉਹਨੇ ਦੋ ਸਾਲਾਂ 'ਚ ਕੰਮ ਨਹੀਂ ਕੀਤਾ?
ਨਹੀਂ ਜੀ ਕਰਿਆ। ਸਾਡਾ ਛੋਟਾ ਜਿਹਾ ਪਿੰਡ ਸੀ ਤੇ ਵਾਟਰ ਬਾਕਸ ਪਹਿਲਾਂ ਪਹਿਲਾਂ ਉਹਨੇ ਬਣਾਇਆ ਸਾਡੇ ਪਿੰਡ 'ਚ।
ਕਿਹੜਾ ਪਿੰਡ ਸੀ?
ਖਿਓ ਵਾਲੀ ਹੈ ਜੀ। ਹਾਂਜੀ, ਤੇ ਹੋਰ ਵ- ਜਿਹੜਾ ਪਾਣੀ ਦਾ ਸੀ ਕਿੱਲਾ ਜ਼ਮੀਨ ਦਾ ਆ, ਪੰਜ ਚਾਰ ਮਿੰਟ ਪਾਣੀ ਦੇ ਹੁੰਦੇ ਆ, ਸਾਡੇ ਅੱਧਾ ਘੰਟਾ ਕਰਿਆ ਉਹਨੇ ਪਾਣੀ ਦਾ, ਬਾਦਲ ਸਾਹਿਬ ਨੇ ਪਹਿਲੀ ਵਾਰ ਕਰਿਆ ਸਾਡੇ।
ਇਹ ਕਹਿੰਦੇ ਹਸਪਤਾਲ ਵੀ ਬਾਦਲ ਦੇ ਵਿੱਚ ਵੱਡੇ ਵੱਡੇ ਬਣੇ ਹੋਏ ਆ, ਡਾਕਟਰ ਬਹਿੰਦੇ ਸੀਗੇ, ਪਰ ਹੁਣ ਤਾਂ ਕਹਿੰਦੇ ਦੋ ਸਾਲਾਂ ਦੇ ਕੁਛ ਹੀ ਹੈ ਨਹੀਂ।
ਨਹੀਂ, ਹਰਸਿਮਰਤ ਤਾਂ ਇਵੇਂ ਹਸਪਤਾਲ ਉਹ ਲਿਆਈਏ ਵੇਰ ਕੇ, ਤੇ ਹਰਸਿਮਰਤ ਜਿੱਤੂਗੀ ਵੀ ਬਠਿੰਡੇ ਤੋਂ ਵੇਰ ਕੇ।
ਕਹਿੰਦੇ ਬਾਦਲ ਦੇ ਵਿੱਚ ਜਿਹੜੇ ਕਾਲਜ ਹੈ, ਇੰਸਟੀਚਿਊਟ ਹੈ, ਕਹਿੰਦੇ ਸਭ ਬਾਦਲ ਦੀ ਦੇਣ।
ਹਾਂਜੀ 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 ਹਾਂਜੀ, ਆਟਾ ਦਾਲ ਬਾਦਲ ਨੇ ਸਕੀਮ ਚਲਾਈ ਹੈ ਗਰੀਬਾਂ ਵਾਸਤੇ ਬਹੁਤ।
ਕਹਿੰਦੇ ਉਹ ਵੀ ਹੁਣ ਪੰਜ ਕਿਲੋ ਕਣਕ ਮਿਲਣ ਲੱਗ ਗਈ।
ਨਹੀਂ ਜੀ, ਫਿਰ ਹੁਣ ਜਦੋਂ ਬਦਲ ਕੇ ਕੰਮ ਵੀ ਝਾੜੂ ਵਾਲੇ।
ਬਦਲਾਵ ਆਇਆ ਸੀ, ਬਦਲਾਵ ਆਇਆ ਸੀ, ਤੇ ਬਦਲਾਵ ਚ ਤੁਸੀਂ ਵੋਟਾਂ ਪਾਈਆਂ ਹੋਣੀਆਂ।
ਨਹੀਂ ਜੀ ਪਾਈ, ਅਸੀਂ ਤਾਂ ਇਹਨਾਂ ਨੂੰ ਪਾਉਣੀ, ਬਾਦਲ ਸਾਹਿਬ।
ਕਿਹੜੀ ਪਾਰਟੀ ਦੇਖਣਾ?
ਹਰਸਿਮਰਤ ਕੌਰ ਨੂੰ।
ਹਰਸਿਮਰਤ ਕੌਰ ਦਾ ਕੋਈ ਕੰਮ ਯਾਦ ਹੈ?
ਹਾਂ, ਸਾਰਾ ਕੁਝ ਯਾਦ ਆ ਉਸਤਾਦ ਜੀ।
ਹਰਸਿਮਰਤ ਕੌਰ ਨੇ ਐਮਜ ਹਸਪੀਟਲ ਲਿਆਂਦਾ ਜੀ ਬਠਿੰਡੇ ਜੀ। ਬਠਿੰਡੇ ਉਹਨਾਂ ਨੇ ਸਾਰਾ ਵਿਕਾਸ ਕਰਾਇਆ ਜੀ। ਬਠਿੰਡਾ ਉਹਨਾਂ ਨੇ ਕਹਿਤਾ ਵੀ ਚੰਡੀਗੜ੍ਹ ਬਣਾਤਾ ਮੰਨ ਲਓ ਜੀ। ਬਠਿੰਡੇ ਦੇ ਤਾਂ ਇੱਥੋਂ ਲੋਕਲ ਤਾਂ ਹਰ ਹੀ ਨਹੀਂ ਸਕਦੇ ਜੀ ਉਹ। ਆਪਾਂ ਉਹਨਾਂ ਨੂੰ ਮੰਨ ਲਓ ਵੋਟ ਪਾਵਾਂਗੇ ਹਰਸਿਮਰਤ ਕੌਰ ਨੂੰ ਆਪਾਂ।
ਹਰਸਿਮਰਤ ਨੂੰ ਵੋਟ ਪਾਵਾਂਗੇ। ਬਾਈ, ਕਿਹੜੀ ਪਾਰਟੀ ਚੰਗੀ ਹੈ?
ਵੀਰੇ,
ਕਿਹੜੀ ਪਾਰਟੀ ਚੰਗੀ ਹੈ?
ਕਾਂਗਰਸ ਪਾਰਟੀ ਵੀਰੇ।
ਕਾਂਗਰਸ। ਕਾਂਗਰਸ ਨੇ ਕੋਈ ਕੰਮ ਕੀਤੇ?
ਬਹੁਤ ਵਧੀਆ ਸਾਡੇ ਦੇ ਹਲਕੇ ਜੀ ਸਰਦਾਰ ਮਹੇਸ਼ਿੰਦਰ ਬਾਦਲ ਜੀ ਸਾਡੇ ਗਰੀਬਾਂ ਦਾ ਬਹੁਤ ਹਮਦਰਦ ਬੰਦਾ ਜੀ। ਹੁਣ ਮੁੰਡਾ ਨਾਲ ਫਤਿਹ ਵੀਰ ਨਾਲ ਸਟਾਰਟ ਹੋ ਗਿਆ। ਉਹ ਲੋਕਾਂ ਦੇ ਹਰ ਇੱਕ ਵਿਆਹ ਸ਼ਾਦੀਆਂ 'ਚ ਗਰੀਬੀ ਤੌਰ 'ਚ ਹਰ ਇੱਕ ਨਾਲ ਸੁਲਝਦੇ ਆ, ਹਰ ਇੱਕ ਨਾਲ ਆਉਂਦੇ ਆ, ਪੂਰਾ ਕਰਦੇ ਜੀ। ਬਹੁਤ ਸੋਹਣਾ ਕੰਮ ਸਾਡੇ ਤੇ ਆ।
ਵੀ ਕਹਿਣ ਦਾ ਮਤਲਬ ਜੇ ਗੁਰਮੀਤ ਖੁੱਡੀਆਂ ਲੰਬੀ ਹਲ ਆਪਣਾ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਹਰਦਾ ਤਾਂ ਮੰਤਰੀ ਮੰਡਲ ਚੋਂ ਗਏ, ਉੱਡ ਗਏ, ਘਰੇ ਬਹਿ ਜਾਣਗੇ ਚੁੱਪ।
ਤੁਸੀਂ ਕੋਈ ਲੱਡੂ ਵੰਡੋ?
ਬਾਈ ਜੀ ਲੱਡੂ ਕੀ, ਮੈਂ ਕਿਹਾ ਜੋ ਕੁਛ ਆਖੂਗੇ ਬਰਫੀ ਬਣੂਗਾ ਜੀ ਮੈਂ ਮਹੇਸ਼ਿੰਦਰ ਦੇ ਮੂੰਹ ਨੂੰ।
ਸੋਹਣਾ ਮੁਕਾਬਲਾ ਬਣਿਆ ਹੋਇਆ ਹੈ। ਇੱਕ ਪਾਸੇ ਜੀਤ ਮਹਿੰਦਰ ਹੈ, ਬੀਬਾ ਹਰਸਿਮਰਤ ਕੌਰ ਹੈ, ਲੱਖਾ ਸਿਧਾਣਾ ਹੈ, ਪਰਮਪਾਲ ਕੌਰ ਹੈ ਤੇ ਉਹ, ਅਹ, ਖੁੱਡੀਆਂ ਖੁੱਡੀਆਂ ਤੇ ਬਾਦਲਾਂ ਦਾ ਗੜ੍ਹ ਤਾਂ ਕਹਿੰਦੇ ਇਹ ਹੈਗਾ ਹੀ ਹੈਗਾ। ਕੋਈ ਖੁੱਡੀਆਂ ਵੀ ਹੁਣ ਬਾਦਲਾਂ ਨਾਲ ਬਾਜੀ ਮਾਰ ਗਿਆ ਤੇ ਕਹਿੰਦੇ ਸਿੰਘ ਪੂਰੇ ਬਾਦਲਾਂ ਤੇ ਤੇ ਖੁੱਡੀਆਂ ਤੇ ਫਸੇ ਹੋਏ, ਕਿਹੜੇ ਦੀ ਜ਼ਿਆਦਾ ਜ਼ੋਰ ਲੱਗਾ?
ਵੇਖੋ ਜੀ, ਸਾਨੂੰ ਤਾਂ ਅਸੀਂ ਕਾਂਗਰਸ ਪਾਰਟੀ ਨਾਲ ਖੜੇ ਹਾਂ, ਸਰਦਾਰ ਮਹੇਸ਼ਿੰਦਰ ਸਿੰਘ ਬਾਦਲ ਨਾਲ ਖੜੇ ਹਾਂ। ਸਾਨੂੰ ਤਾਂ ਹੀ ਲੱਗਦਾ ਵੀ ਸਾਡਾ ਹੀ ਦਬਦਬਾ ਹੈ। ਸਾਡੀ ਕਾਂਗਰਸ ਜੀਤ ਮਹਿੰਦਰ ਸਿੰਘ ਜਿਹੜੇ ਹੈਗੇ ਸਿੱਧੂ, ਉਹਨਾਂ ਦਾ ਬਹੁਤ ਦਬਦਬਾ ਹੈ ਆਪਦੇ ਉਧਰ ਹਲਕੇ 'ਚ ਤਲਵੰਡੀ 'ਚ, ਤੇ ਹੁਣ ਇੱਧਰ ਵੀ ਉਹਨਾਂ ਦਾ ਪੂਰਾ ਵਾਧਾ ਜਾ ਰਿਹਾ ਹੈ। ਸਾਨੂੰ ਤਾਂ ਇਹ ਲੱਗਦਾ ਵੀ ਜੀਤ ਮਹਿੰਦਰ ਸਿੰਘ ਬਾਜੀ ਮਾਰਨਗੇ।
ਖੁੱਡੀਆਂ ਵੀ ਕਹਿੰਦੇ ਕਾਂਗਰਸ ਚੋਂ ਗਿਆ ਸੀਗਾ, ਪਰ ਕਹਿੰਦੇ ਸ- ਸਰਕਾਰ ਦਾ ਜਦੋਂ ਖਤਮ ਹੋ ਗਈ, ਸਰਕਾਰ ਦਾ ਟਾਈਮ ਖਤਮ ਹੋ ਗਿਆ, ਕਹਿੰਦੇ ਫਿਰ ਪਾਰਟੀ ਬਦਲ।
ਨਹੀਂ, ਹਾਂ ਚਲੋ ਉਹ ਤਾਂ ਉਹਨਾਂ ਦਾ ਆਪਦਾ ਨਿੱਜੀ ਹੈ, ਜਿਵੇਂ ਉਹਨਾਂ ਨੇ ਸੋਚਿਆ। ਨਾਲ ਉਦੋਂ ਕਾਂਗਰਸ ਨੇ ਵੀ ਵੋਟਾਂ ਪਾਈਆਂ, ਅਕਾਲੀ ਦਲ ਨੇ ਵੀ ਪਾਈਆਂ, ਸਾਰਿਆਂ ਨੇ ਰਲ ਮਿਲ ਕੇ ਚਲੋ ਉਹਨਾਂ ਦੀ ਟਾਈਮ ਸੀ, ਉਹ ਬਣ ਗਏ। ਗਾਂਹ ਹੁਣ ਆਪਦੀ ਉਹਨਾਂ ਨੇ ਆਪਦਾ ਵੇਖਣਾ ਹੈ। ਗਾਂਹ ਜਿਹੜੇ ਵਰਕਰ ਹੈ ਜਿਹੜੇ ਉਹ ਮਹੇਸ਼ਿੰਦਰ ਸਿੰਘ ਬਾਦਲ ਨਾਲ ਜੁੜੇ ਆ, ਉਹ ਉਧਰ ਨੂੰ ਹੋ ਗਏ। ਜਿਹੜੇ ਬਾਦਲ ਦੇ ਸੀ ਉਹ ਆਪਦੇ ਉਹਨਾਂ ਨੇ ਆਪਦੇ ਲੈ ਗਏ। ਹੁਣ ਵੇਖਦੇ ਆ ਵੀ ਕੀ ਬਣਦਾ ਗਾਂਹ ਜੀ।
ਕਹਿੰਦੇ ਬਦਲਾਵ ਆਇਆ ਸੀਗਾ ਜੀ, ਬਦਲਾਵ ਕੋਈ ਦਿਖਿਆ ਬਦਲਾਵ ਪਿੰਡ ਦੇ ਵਿੱਚ?
ਨਹੀਂ, ਕੋਈ ਬਦਲਾਵ ਨਹੀਂ ਹੈ। ਬਦਲਾਵ ਕਾਹਦਾ ਆਇਆ? ਬਦਲਾਵ ਤੁਹਾਡੇ ਸਾਹਮਣੇ ਹੈ ਜਿਹੜਾ ਬਦਲਾਵ ਆਇਆ।
ਕਹਿੰਦੇ ਬਦਲਾਵ ਐ ਜਾਂ ਲੈ ਕੇ ਆਇਆ, ਕਹਿੰਦੇ ਝਾੜੂ ਲੈ, ਕਹਿੰਦੇ ਪਿੰਡਾਂ ਚੋਂ ਗੰਦ ਕੱਢ।
ਕਿਹੜਾ ਗੰਦ ਕੱਢਣਾ ਸੀ, ਉਦੋਂ ਵੱਧ ਪੈ ਗਿਆ। ਗਲੀ ਗਲੀ 'ਚ ਨਸ਼ਾ ਹੋ ਗਿਆ, ਠੀਕ ਹੈ ਕੋਈ।
ਇਹ ਤਾਂ ਤੀਹ ਦਿਨਾਂ 'ਚ ਨਸ਼ਾ ਖਤਮ ਕਰਨ ਦੀ ਗੱਲ ਕਰ।
ਨਾ ਨਾ, ਕੋਈ ਨਸ਼ਾ ਨਹੀਂ ਖਤਮ ਹੋਇਆ, ਉਵੇਂ ਨਸ਼ਾ ਚੱਲੀ ਜਾਂਦਾ। ਉਵੇਂ ਆ ਜਿਹੜੀਆਂ ਜੀਭ ਵਾਲੀਆਂ ਗੋਲੀਆਂ ਬਰੂਫ, ਉਵੇਂ ਉਹ ਚੱਲੀ ਜਾਂਦੀਆਂ। ਹਾਂ, ਉਹ ਚੱਲੀ ਜਾਂਦੀਆਂ। ਕਿੱਥੇ ਤਾਂ ਇਹਨਾਂ ਨੇ ਬੰਦ ਕਰਨੀਆਂ ਸੀ ਇਹਨੂੰ ਦਵਾਈ ਦੇ ਤੌਰ ਤੇ, ਨਸ਼ਾ ਛਡਾਉਣ ਦੇ ਤੌਰ ਤੇ ਸੀ, ਨਾ ਕਿ ਲਾਉਣ ਦੇ। ਇਹ ਤਾਂ ਉਹ ਸਮਾਂ ਦੀ ਲੋਕਾਂ ਨੂੰ ਉਵੇਂ ਦੇਈ ਜਾਂਦੇ ਆ ਨਸ਼ਾ।
ਕੀ ਲੱਗਦਾ ਹੈ, ਮੁੱਖ ਮੰਤਰੀ ਨਵੇਂ ਨਵੇਂ ਕਦੇ ਤਾਂ ਤੀਰ ਕਮਾਨ ਮਾਰਦੇ ਨਜ਼ਰ ਆਉਂਦੇ ਆ, ਕਦੇ ਮੂੰਹ ਧੋਂਦੇ ਨਜ਼ਰ ਆਉਂਦੇ ਆ, ਕਦੇ ਕਹਿੰਦੇ ਆ ਹੱਸ ਲਓ, ਕਦੇ ਹੂਟਿੰਗ ਕਰ ਲਓ। ਇਹ ਕੀ ਲੱਗਦਾ ਪੰਜਾਬ ਦਾ ਮੁੱਖ ਮੰਤਰੀ ਹੈ?
ਕਾਰਨ ਪਤਾ ਕੀ ਹੈ ਜੀ, ਇਹ ਕਮੇਡੀਅਨ ਹੈ। ਕਮੇਡੀਅਨ ਨੇ ਉਹੋ ਜਿਹਾ ਕੰਮ ਹੀ ਕਰਨਾ ਜੇ ਇਹ ਜਿਹਾ ਉਹ ਹੁੰਦਾ, ਠੀਕ ਹੈ। ਇਹ ਕੋਈ ਐਡਾ ਸਿਆਣਾ ਨਹੀਂ ਕਹਿਣ ਦਾ ਭਾਵ ਕਹਿ ਸਕਦੇ ਇਹਨੂੰ ਅਸੀਂ ਵੀ ਜਿਹੜਾ ਇਹ ਕੋਈ ਪੰਜਾਬ ਨੂੰ ਵਧੀਆ ਢੰਗ ਨਾਲ ਚਲਾ ਸਕਦਾ।
ਕੀ ਲੱਗਦਾ ਤੁਹਾਡੇ ਤੋਂ ਗੁਆਂਢ ਪਿੰਡ ਹੀ ਹੈ ਖੁੱਡੀਆਂ, ਕੀ ਪਿੰਡ ਦੇ ਵਿੱਚ ਤੇ ਨਲਕੇ 'ਚ ਵਿਕਾਸ ਹੋਇਆ?
ਨਹੀਂ, ਵਿਕਾਸ ਵਿਕੂਸ ਤਾਂ ਕੋਈ ਨਹੀਂ ਹੋਇਆ, ਪਰ ਖੁੱਡੀਆਂ ਸਾਹਿਬ ਠੀਕ ਹੈ, ਇਨਸਾਨ ਠੀਕ ਹੈ।
ਕਹਿੰਦੇ ਦਰਵੇਸ਼ ਪਰਿਵਾਰ ਹੈ।
ਹਾਂ, ਦਰਵੇਸ਼ ਪਰਿਵਾਰ ਹੈ, ਇਹ ਕੋਈ ਸ਼ੱਕ ਨਹੀਂ, ਇਸ 'ਚ ਕੋਈ ਦੋ ਰਾਏ ਨਹੀਂ, ਪਰ ਜੇ ਕੋਈ
ਸ਼ਰੀਫ ਹੈ, ਕੋਈ ਗੱਲ- ਬੰਦੇ ਸ਼ਰੀਫ ਹੈ, ਵਧੀਆ ਹੈ, ਪਰ ਚਲੋ ਉਹ ਆਪਦਾ ਹੈ ਵੀ ਇਹਨਾਂ ਨੇ ਕੋਈ ਆਪਾਂ ਇਹਨਾਂ ਦਾ ਕੋਈ ਮਾੜਾ ਵੇਖਿਆ ਹੀ ਨਹੀਂ। ਪਹਿਲਾਂ ਕਾਂਗਰਸ 'ਚ ਅਸੀਂ ਵੀ ਨਾਲ ਸੀ, ਇਹਨਾਂ ਦੇ ਨਾਲ ਹੀ ਰਹੇ ਹਾਂ, ਠੀਕ ਹੈ ਨਾ? ਵੀ ਗੱਲ ਤਾਂ ਗਾਂਹ ਹੁਣ ਆਪਦੀ ਪਾਰਟੀ ਦਾ ਵੇਖਣਾ ਨਾ ਅਸੀਂ ਆਪਦਾ।
ਹਾਂ, ਤੁਸੀਂ ਕਿਹੜੀ ਪਾਰਟੀ ਬਾਪੂ ਜੀ ਦੇਖਣੀ ਪਸੰਦ ਕਰੋ?
ਅਸੀਂ ਤਾਂ ਕਾਂਗਰਸ ਨੂੰ ਚਾਹੁੰਦੇ ਹਾਂ। ਹਾਂ।
ਕਹਿੰਦੇ ਕਾਂਗਰਸ ਨੂੰ ਤੁਸੀਂ ਸੈਂਟਰ ਦੇ ਵਿੱਚ ਮੋਦੀ ਦੇ ਬਰਾਬਰ ਦੇਖਣਾ ਚਾਹੁੰਦੇ ਹੋ ਜਾਂ ਪੰਜਾਬ 'ਚ ਦੇਖਣਾ ਚਾਹੁੰਦੇ ਹੋ?
ਸਾਰੇ ਚਾਹੁੰਦੇ ਆ ਵੀ ਸੈਂਟਰ 'ਚ ਵੀ ਉਹੀ ਆਵੇ। ਹਾਂ ਹਾਂ, ਹੋਰ
ਕਹਿੰਦੇ ਗਰੰਟੀਆਂ ਦਿੱਤੀਆਂ ਮੋਦੀ ਨੇ।
ਮਰੋਦੀ ਗਰੰਟੀ ਦਿੰਦਾ ਹੂੰ, ਸਹੀ ਨਹੀਂ ਕਰਦਾ ਹੈ।
ਤੁਸੀਂ ਕਿਸਾਨੀ ਕਾਨੂੰਨ ਦੇ ਹੱਕ 'ਚ?
ਹਾਂਜੀ ਹਾਂਜੀ।
ਕਾਨੂੰਨ ਸਹੀ ਲੈ ਕੇ ਆਇਆ ਮੋਦੀ?
ਨਹੀਂ, ਦੇਖੋ ਜੀ, ਕਾਨੂੰਨ ਤਾਂ ਵੈਸੇ ਸਾਰੇ ਹੀ ਬਿਹਤਰ ਹੈ, ਪਰ ਅਸੀਂ ਜ਼ਿਆਦਾਤਰ ਅਸੀਂ ਆਪਦੇ ਹਲਕੇ ਦੀ ਗੱਲ ਕਰਾਂਗੇ।
ਹਲਕੇ 'ਚ ਵਿਕਾਸ ਹੋਇਆ?
ਨਹੀਂ, ਹਲਕੇ 'ਚ ਕੋਈ ਵਿਕਾਸ ਨਹੀਂ ਇਸ ਟਾਈਮ।
ਬਦਲਾਵ ਕਹਿੰਦੇ।
ਬਦਲਾਅ ਆ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਮੰਨ ਲਓ ਘੁੰਮ ਕੇ ਆਏ ਹੋ ਏਰੀਆ, ਤੁਹਾਨੂੰ ਪਤਾ ਹੀ ਹੈ ਵੀ ਬਦਲਾਅ ਕਿੱਡਾ ਵਧੀਆ ਹੋ ਰਿਹਾ।
ਉਹ ਕਹਿੰਦੇ ਝਾੜੂ ਲਿਆਤਾ ਹੈ, ਕਿਤੇ ਗੰਦ ਨਹੀਂ ਰਹਿਣ ਦੇਣਾ।
ਨਹੀਂ ਜੀ, ਗੰਦ ਤਾਂ ਬਿਲਕੁਲ ਸਾਫ਼ ਆ, ਫਸਟ ਕਲਾਸ ਆ ਗੰਦ। ਦੇਖੋ, ਤੁਹਾਨੂੰ ਕਿਤੇ ਗੰਦ ਨਹੀਂ ਦਿਸਣਾਗਾ। ਕ੍ਰਾਈਮ ਵਧਿਆ, ਕ੍ਰਾਈਮ ਵਧਿਆ। ਤੁਸੀਂ ਫਿਰ ਜੇ ਕੋਈ ਕਿਸੇ ਦੀ ਸੁਣਵਾਈ ਹੈ ਤਾਂ ਉਹ ਬਿਲਕੁਲ ਨਹੀਂ। ਜੇ ਸਾਡੇ ਕੋਲ ਪਾਵਰ ਹੈ ਤਾਂ ਸਾਡੀ ਸੁਣਵਾਈ ਹੈ। ਹੁਣ ਉਧਰ ਸਾਡੇ ਬਾਬਾ ਜੀ ਖੜੇ ਆ, ਬਾਬਾ ਗੁਰਤੇਜ ਸਿੰਘ ਜੀ, ਇਹਨਾਂ ਦੇ ਲੜਕੇ ਸੀ ਪ੍ਰਧਾਨ ਸੀ ਇਸ ਤੇ ਆਪਣਾ ਆਮ ਆਦਮੀ ਪਾਰਟੀ ਦੇ। ਹੁਣ ਉਹ ਉਹਨਾਂ ਦੀ ਸੁਣਵਾਈ ਨਹੀਂ ਹੋਈ, ਅਸੀਂ ਗਰੀਬ ਬੰਦੇ ਆ, ਸਾਡੀ ਕੀ ਸੁਣਵਾਈ ਹੋਊਗੀ? ਬਾਕੀ ਤੁਸੀਂ ਆਪ ਸਿਆਣੇ ਹੋ, ਆਪ ਸੋਚ ਸਕਦੇ ਹੋ। ਛੱਤਰ ਵਾਲੇ ਦੀ ਸਰਕਾਰ ਹੈ ਜੀ, ਬਸ। ਹੋਰ ਗਾਂ ਗਾਂ।
ਹਾਂ, ਛਿੱਤਰ ਵਾਲੇ ਦੀ ਸਰਕਾਰ ਹੈ। ਬਾਪੂ, ਕਿਵੇਂ ਦੇਖਦੇ ਹੋ ਸਰਕਾਰ ਦੇ ਵਿੱਚ?
ਬਸ ਵੇਖੀ ਜਾਂਦੇ ਤੁਸੀਂ, ਸਮਝ ਗਏ ਨਾ? ਸਰਕਾਰ ਬਣਾਈ ਤਾਂ ਚੰਗੇ ਕਰਕੇ ਸੀ, ਠੀਕ ਹੈ। ਜਿਹੜੇ ਹਾਂ, ਝਾੜੂ ਝਾੜੂ ਲਿਆਂਦਾ ਸੀ, ਝਾੜੂ 'ਚ ਸਤਾਰਾਂ ਚ ਰਲੇ ਅਸੀਂ ਝਾੜੂ ਨਾਲ, ਕਾਂਗਰਸ ਛੱਡ ਕੇ।
ਕਹਿੰਦੇ ਝਾੜੂ ਲਿਆਤਾ ਤਾਂ ਬਦਲਾਅ ਵਾਸਤੇ ਸੀ, ਝਾੜੂ ਖਿੱਲਰ ਗਿਆ।
ਅਸੀਂ ਤਿੰਨ ਚਾਰ ਪੀੜ੍ਹੀਆਂ ਕਾਂਗਰਸ ਨਾਲ ਰਹੇ ਮੈਂ, ਸਾਡਾ ਦਾਦਾ ਪੜਦਾਦਾ ਕਾਂਗਰਸ ਨਾਲ ਰਹੇ, ਸਮਝ ਗਏ? ਉਸ ਤੋਂ ਬਾਅਦ ਮੇਰਾ ਬੇਟੇ ਦੀ ਜਿਹੜੀ ਡੈਥ ਹੋਈ ਗੁਰਵਿੰਦਰ ਸਿੰਘ ਦੀ, ਉਹਨੇ ਝਾੜੂ ਨੂੰ ਜੁਆਇਨ ਕਰਿਆ। ਜਦੋਂ ਪਹਿਲੀ ਵਾਰੀ ਜਰਨੈਲ ਸਿੰਘ ਇੱਥੇ ਸਤਾਰਾਂ ਚ ਆਏ ਤੇ ਪੌਣੇ ਨੌ ਸੌ ਵੋਟ ਆਪ ਨੂੰ ਪਈ, ਕਾਂਗਰਸ ਜਿਹੜੀ ਤੀਜੇ ਨੰਬਰ ਤੇ ਆਈ ਸੀ, ਸਮਝ ਗਏ? ਉਸ ਤੋਂ ਬਾਅਦ ਜਦੋਂ ਜਥੇਦਾਰ ਆ ਗਏ ਗੁਰਮੀਤ ਸਿੰਘ, ਉਦੋਂ ਵੀ ਉਹਨੂੰ ਇਹ ਪਤਾ ਵੀ ਇੱਥੇ ਘੱਟ ਤੋਂ ਘੱਟ ਛੇ ਤੋਂ ਸੱਤ ਸੌ ਬੰਦੇ ਦਾ ਇਕੱਠ ਸੀ, ਸਮਝ ਗਏ?
ਆਹੀ ਜਗ੍ਹਾ 'ਚ ਪ੍ਰੋਗਰਾਮ ਹੋਇਆ, ਆਹੀ ਜਗ੍ਹਾ ਮੈਂ ਆਇਆ, ਮੈਂ ਆਪ ਆਇਆ ਉਦੋਂ।
ਐਸੇ ਜਗ੍ਹਾ 'ਚ, ਐਸੇ ਜਗ੍ਹਾ ਆਏ ਆ ਨਾ ਤੁਸੀਂ, ਤੁਹਾਨੂੰ ਪਤਾ ਇਸ ਗੱਲ ਦਾ, ਠੀਕ ਹੈ। ਅਸੀਂ ਤਾਂ ਵਰਕਰ ਬਣ ਕੇ ਰਹੇ ਹਾਂ ਤੇ ਵਰਕਰ ਬਣ ਕੇ ਰਵਾਂਗੇ, ਸਮਝ ਗਏ? ਲੀਡਰਸ਼ਿਪ ਕੋਈ ਨਹੀਂ, ਪਰ ਰੌਲਾ ਇਸ ਗੱਲ ਦਾ ਵੀ ਜਿਹੜੇ ਵਰਕਰ ਹੈ, ਵਰਕਰਾਂ ਦੀ ਪੁੱਛ ਦੱਸ ਤਾਂ ਹੋਵੇ ਨਾ।
ਸਮਝ ਗਏ?
ਕਹਿੰਦੇ ਅੱਗੇ ਤਾਂ ਕਹਿੰਦੇ ਬਾਦਲ ਵਾਲਿਆਂ ਦਾ ਕੋਈ ਵਰਕਰ ਜਾ ਕੇ ਵੀ ਕਹਿੰਦੇ ਗੱਲ ਕਹਿੰਦਾ ਸੀ ਨਾ ਅਫਸਰ ਨੂੰ, ਅਫਸਰ ਡਰਦਾ ਸੀ, ਕੰਮਦਾ ਸੀ, ਕਹਿੰਦੇ ਕੰਮ ਕਰਦਾ ਸੀ। ਕਹਿੰਦੇ ਹੁਣ ਕਹਿੰਦੇ ਚਾਹੇ ਸ- ਮੀਤ ਪ੍ਰਧਾਨ ਜਾਵੜੇ, ਕਹਿੰਦੇ ਗੱਲ ਹੀ ਨਹੀਂ ਹੁੰਦੀ।
ਹਾਂ, ਉਹ ਤਾਂ ਚਲੋ ਅਸੀਂ ਤਾਂ ਅਸੀਂ ਦਾ ਕੋਈ ਤਾਲੁਕ ਨਹੀਂ।
ਉਹ ਪੈਸਾ ਉਵੇਂ ਚੱਲੀ ਜਾਂਦਾ, ਕਰਪਸ਼ਨ ਉਵੇਂ ਹੋਈ ਜਾਂਦੀ ਹੈ ਜੀ। ਗੱਲ ਤਾਂ ਇਹ ਆ
ਸਾਡਾ ਤਾਂ ਇਹ ਸੀਗਾ ਵੀ ਜਿਹੜੇ ਗਰੀਬ ਤਬਕੇ ਨਾਲ ਵੋਟਰ ਹੈ, ਵੋਟਰਾਂ ਦੀ ਤਾਂ ਸੁਣਾਈ ਹੋਵੇ ਨਾ। ਇੱਥੇ ਜਿਹੜੇ ਚੈੱਕ ਆਉਂਦੇ, ਚੈੱਕਾਂ ਦੇ ਸ਼ਰੇਆਮ ਦਾ ਪੈਸੇ ਮੰਗੀ ਜਾਂਦੇ ਸੀ ਆਗੂ, ਕੋਈ ਦਸ ਹਜ਼ਾਰ ਦੇ ਦਿਓ।
ਆਪ ਦੇ ਆਪ ਦੇ
ਹਾਂ, ਇੱਥੇ ਇਹਨਾਂ ਦੇ ਇੱਕ ਮੈਂਬਰ ਹੈ ਸਾਡੇ, ਇੱਕ ਬੰਦਾ ਸ਼ਾਇਦ ਆਇਆ ਉਹਨਾਂ ਦਾ ਚੈੱਕ ਆਇਆ।
ਕਿਹੜਾ ਮੈਂਬਰ ਹੈ?
ਮੈਂ ਤੁਹਾਨੂੰ ਦੱਸਦਾ ਮੈਂਬਰ, ਮੈਂ ਨਾਂ ਨਹੀਂ ਲੈਂਦਾ ਹੁਣ, ਨਾਂ ਲੈ ਬੈਠਾ ਤਾਂ ਮੈਂ ਕਰੀ ਗਲਤ ਹੋ ਜਾਂਦਾ। ਉਹ ਸੁਣਦਾ ਹੀ ਹੋਊਗਾ, ਪਤਾ ਵੀ ਉਹਨੂੰ, ਇਹ ਨਹੀਂ ਗੱਲ, ਆਗੂ ਆ ਉਹਨਾਂ ਦਾ। ਜੋ ਇੱਥੇ ਸਾਡੇ ਇੱਕ ਬੰਦਾ ਸੀਗਾ, ਉਹਨੂੰ ਚੈੱਕ ਆਇਆ, ਅਸੀਂ ਉਹਨੂੰ ਆਖਿਆ ਵੀ ਉਹਦੇ ਕੋਲੇ ਜਾਂਦਾ ਰਹੇ, ਸਮਝ ਗਏ? ਇਹਨਾਂ ਰੁਪਈਆ ਲੱਗੂਗਾ ਇੱਕ ਇੱਕ ਲੱਖ ਚਾਲੀ ਹਜ਼ਾਰ ਦਾ ਚੈੱਕ ਹੈ ਤੇ ਗਰੀਬ ਤੋਂ ਚਾਲੀ ਹਜ਼ਾਰ ਲੈ ਲਿਆ ਤੇ ਉਹਦੇ ਪੱਲੇ ਕੀ ਹੈ?
ਚੈੱਕ ਕਿੰਨੇ ਦਾ? ਲੱਖ।
ਵੀ ਲੱਖ ਲੱਖ ਤਿੰਨ ਦੇ ਦਿਆਂਗੇ। ਸੌਦੇਬਾਜ਼ੀ ਹੁੰਦੀ ਸੀਗੀ, ਫਿਰ ਸੌਦੇਬਾਜ਼ੀ ਹੁੰਦੀ ਹੈ, ਫਿਰ ਉਹਦੀਆਂ ਵੋਟਾਂ ਪੈ ਜਾਣਗੀਆਂ।
ਫਿਰ ਐਸਾ ਮਤਲਬ ਖੁੱਡੀਆਂ ਕੋਲੇ ਵੀ ਜਾਂਦੇ ਹੋਣੇ।
ਸਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਖੁੱਡੀਆਂ ਕੋਲੇ ਜਾਂਦੇ, ਇਹ ਤਾਂ ਖੁੱਡੀਆਂ ਸਾਹਿਬ ਨੂੰ ਪਤਾ ਨਾ। ਖੁੱਡੀਆਂ ਖੁੱਡੀਆਂ ਸਾਹਿਬ ਨੇ ਪੜਚੋਲ ਕਰਨੀ ਸੀ ਨਾ ਆਪਦੀ ਵੀ ਹੁੰਦਾ ਕੀ ਹੈ। ਸਮਝ ਗਏ?
ਉਹਨਾਂ ਨੇ ਵੈਸੇ ਨਾ ਨਵਾਂ ਸੀ ਤਜਰਬਾ ਕਹਿ ਦਈਏ ਵੀ ਲਾ ਲਓ ਘਾਟ ਹੋ ਗਈ ਜਾਂ ਉਹਨਾਂ ਤੋਂ ਸਮਝਿਆ ਨਹੀਂ, ਅਸੀਂ ਇਹ ਗੱਲ ਨਹੀਂ
ਪਰ ਉਹ ਤਾਂ ਕਹਿੰਦੇ ਸਾਡਾ ਤਿੰਨ ਪੀੜ੍ਹੀਆਂ ਰਾਜਨੀਤੀ 'ਚ ਤੁਰ ਗਈਆਂ।
ਨਹੀਂ, ਮੇਰੀ ਗੱਲ, ਅਸੀਂ ਉਹਨੂੰ ਐ ਨਹੀਂ ਕਹਿੰਦੇ, ਉਹ ਬੰਦਾ ਬਹੁਤ ਵਧੀਆ ਹੈ, ਬਹੁਤ ਹੀ ਸਾਫ਼ ਬੰਦਾ ਹੈ, ਅਸੀਂ ਐ ਨਹੀਂ ਕਹਿੰਦੇ ਵੀ।
ਅਸੀਂ ਦੋਸ਼ਾਂ ਨਹੀਂ ਲਾਉਂਦੇ, ਪਰਿਵਾਰ ਵਧੀਆ ਹੈ, ਬੋਲ ਚਾਲ ਹਰ ਇੱਕ ਦੇ ਦੁੱਖ ਦੇ ਸੁੱਖ ਦੇ ਆਉਂਦੇ ਸੀ, ਇਹ ਜੀ ਗੱਲ ਨਹੀਂ। ਅਸੀਂ ਖੁੱਡੀਆਂ, ਪਰ ਰੌਲਾ ਵੀ ਜਿਹੜੇ ਬੰਦੇ ਆਗੂ ਸੀ,
ਉਹੀ ਖਰਾਬ ਕਰ
ਆਗੂਆਂ ਆਗੂਆਂ ਨੂੰ ਚਾਹੀਦਾ ਸੀ ਨਾ ਵੀ ਅਸੀਂ ਸਰਕਾਰ ਨਵੀਂ ਹੈ, ਵੋਟਾਂ ਪਾ ਕੇ ਜਿਤਾਇਆ ਪਬਲਿਕ ਹਰ ਇੱਕ ਬੰਦੇ ਦੀ।
ਚੰਗੀ ਹੈ।
ਬਈ ਮੈਂ ਤਾਂ ਤੈਨੂੰ ਦੱਸਤਾ ਵੀ ਕੋਈ ਸਰਕਾਰ ਵੀ ਨਹੀਂ ਚੰਗੀ। ਹੁਣ ਐਤਕੀ ਇਹ ਜੇ ਮੋਦੀ ਆ ਗਿਆ, ਪਰ ਮੋਦੀ ਨੇ ਭਾਈ ਸਾਨੂੰ ਕਣਕ ਦਿੰਦਾ, ਇਹ ਤਾਂ ਚੰਗਾ ਹੀ ਆ।
ਉਹ ਕਹਿੰਦੇ ਪੰਜਾਬ ਵਾਲੇ ਦੇਣ ਨਹੀਂ ਦਿੰਦਾ ਭਗਵੰਤ ਮਾਨ।
ਉਹ ਤਾਂ ਬਸ ਭਗਵੰਤ ਮਾਨ ਦਾ ਤਾਂ ਬੇੜਾ ਹੀ ਬਹਿ ਗਿਆ, ਜਮਾਂ ਹੀ ਬਹਿ ਗਿਆ ਉਹਦਾ ਤਾਂ। ਜਿਹੜੀ ਬਾਦਲ ਸਾਹਿਬ ਸਾਨੂੰ ਕਣਕ ਦਿੰਦਾ ਸੀ ਬਾਦਲ ਸਾਹਿਬ, ਉਹ ਵੀ ਖਾ ਕੇ ਮਰ ਗਿਆ ਇਹ ਝਾੜੂ ਵਾਲਾ। ਉਹ ਮੇਰੇ ਕੋਲ ਕਾਗਜ਼ ਪਏ ਆ, ਮੈਂ ਲਿਆਵਾਂ ਚੱਕ ਕੇ? ਭੈਣ ਹਾਂ, ਇਹ ਮੈਨੂੰ ਮੈਂ ਤੈਨੂੰ ਦੱਸ ਦੇ, ਮੇਰੇ ਕੋਲ ਕਾਗਜ਼ ਪਏ ਆ।
ਖੁੱਡੀਆਂ ਵਾਲਾ ਵੀ ਇੱਥੋਂ ਹੀ ਆ।
ਹਜ਼ਾਰ ਰੁਪਈਆ ਕੇ ਕੁੜੀ ਦੇ ਜੇ ਪਾਵਾਂਗੇ ਖਾਤੇ 'ਚ, ਹੈਂ, ਹਜ਼ਾਰ ਰੁਪਈਆ ਕੇ ਚੁੱਲ੍ਹਾ ਖਰਚਾ ਪਾਵਾਂਗੇ, ਪੱਚੀ ਸੌ ਪੈਨਸ਼ਨ ਕਰਾਂਗੇ। ਤੇ ਦੱਸ ਇਹਨੇ ਕੀਤਾ ਕੀ ਹੈ? ਮੇਰਾ ਪੁੱਤ ਸਾਲ ਪਿਆਰਾ, ਉਹ ਮੈਂ ਮਰ ਗਈ ਕਾਮਰੇਟਾਂ ਦੇ ਤੇ ਉਹ ਇਹਨਾਂ ਦੇ ਕਾਂਗਰਸ ਵਾਲਿਆਂ ਦੇ ਪੈਰੀਂ ਹੱਥ ਲਾਉਂਦੀ ਤੇ ਉਹ ਆਪਦੇ ਚ ਮੇਰੀ ਕਿਸੇ ਨੇ ਟਾਟ ਨਹੀਂ ਮਾਰੀ ਤੇ ਮੈਂ ਕਿਸੇ ਨੂੰ ਚੁੱਲ੍ਹੇ ਤੇ ਦੇਵਾਂ? ਮੇਰਾ ਵੀਹ ਸਾਲ ਦਾ ਪੁੱਤ ਮਰ ਗਿਆ, ਧੀ ਮੇਰੀ ਮਰ ਗਈ, ਨੂੰਹ ਮੇਰੀ ਮਰ, ਮੈਨੂੰ ਕਿਸੇ ਸਰਕਾਰ ਨੂੰ ਮੈਂ ਕੀ ਫੂਕਾਂ ਪੁੱਤ, ਮੈਂ ਤਾਂ ਥੱਕੀ ਪਈ ਐ।
ਕਹਿੰਦੇ ਇਸ ਨਾਲ ਖੁੱਡੀਆਂ ਵਾਲਾ ਵੀ ਹੈਗਾ ਮੰਤਰੀ ਆ ਉਹ।
ਖੂਹ ਚ ਡਿੱਗਿਆ ਖੁੱਡੀਆਂ ਵਾਲਾ। ਖੁੱਡੀਆਂ ਵਾਲਾ ਤਾਂ ਉਦੋਂ ਸਾਰਿਆਂ ਦਾ ਮ- ਮ- ਬੇੜਾ ਧੋ ਕੇ ਬੱਧਾ ਧਰਤਾ। ਉਦੋਂ ਤਾਂ ਇਹ ਰਿੰਗਦਾ ਸੀ ਖੁੱਡੀਆਂ ਵਾਲਾ, ਮੈਂ ਐ ਕਰ ਦੂੰਗਾ, ਮੈਂ ਐ ਦੇਊਂਗਾ ਉੱਥੇ, ਤੇ ਕੀਤਾ ਕੀ ਆ ਉਹਨੇ? ਆਪਦੀ ਕੋਠੀ ਪਾ ਕੇ ਉਹ ਬਹਿ ਗਿਆ। ਜਿਹੜੇ ਸਰਪੰਚ ਮੈਂਬਰ ਸੀ ਉਹ ਆਪੋ ਆਪਦੀਆਂ ਪਾ ਕੇ ਬਹਿ ਗਏ। ਸਾਨੂੰ ਦੱਸ ਕੀ ਸਵਾਹ ਦਿੱਤੀ ਹੈ? ਸਾਡੀਆਂ ਤਾਂ ਵੋਟਾਂ ਲੈ ਲੈਂਦੇ, ਸਾਡੇ ਮਾਰਦੇ ਛਿੱਤਰ, ਮੁੜ ਕੇ ਆਖ ਦਿੰਦੇ ਆਈ ਢੇਡਾ ਸਾਡੀ ਵੱਟ ਤੇ ਚੜੀ।
ਤੁਸੀਂ ਕਿਹੜੀ ਅ, ਸਰਕਾਰ ਦੇਖਣਾ ਪਸੰਦ?
ਅਸੀਂ ਤਾਂ ਜੀ ਸਾਡੇ ਤਾਂ ਕਿਸੇ ਨੇ ਨਹੀਂ ਕੰਮ ਕੀਤੇ।
ਬਸ ਕਰ ਲਈ ਪੁੱਤਰੀ।
ਸਰਕਾਰਾਂ ਤਿੰਨ ਚਾਰ ਆ ਗਈਆਂ, ਕਿਸੇ ਨੇ ਨਹੀਂ ਕੰਮ ਕੀਤੇ। ਜਦੋਂ ਵੋਟਾਂ ਹੁੰਦੀਆਂ ਉਦੋਂ ਪੈਰੀ ਹੱਥ ਲਾਉਂਦੇ ਆ, ਮੁੜ ਕੇ ਬਾਹਰ ਚ ਕੋਈ ਨਹੀਂ।
ਹਾਂ, ਮੁੜ ਕੇ ਪੱਖ ਨਹੀਂ ਸਾਡਾ ਕੋਈ।
ਹਜ਼ਾਰ ਰੁਪਇਆ ਕਹਿੰਦੇ ਸੀ, ਉਹ ਵੀ ਨਹੀਂ ਅੱਜ ਤਾਈਂ ਪਾਇਆ ਕਿਸੇ ਨੇ।
ਉਹ ਤਾਂ ਕਹਿੰਦੇ ਤੋਂ ਆਪਦੀ ਸਰਕਾਰ ਦੋ ਸਾਲ ਹੋ ਗਏ, ਬਦਲਾਵ ਦਾ ਕਹਿੰਦੇ ਸੀ।
ਨਹੀਂ, ਸਾਡਾ ਤਾਂ ਕੋਈ ਬਦਲਾਵ ਨਹੀਂ ਹੋਇਆ ਹਜੇ ਤੱਕ।
ਵਾਹ ਬਦਲਾ, ਇੱਥੇ ਤਾਂ ਝਾੜੂ ਵਾਲੇ ਨੇ ਝਾੜੂ ਹੀ ਮਾਰਤਾ, ਝਾੜੂ ਹੀ ਪੰਜਾਬ 'ਚ।
ਕਹਿੰਦੇ ਉਹ ਕਹਿੰਦੇ ਬਦਲਾਵ ਲੈ ਕਹਿੰਦੇ, ਝਾੜੂ ਲੈ ਕਹਿੰਦੇ, ਕਹਿੰਦੇ ਚੰਗਾ ਸੋਹਣਾ ਕੰਮ ਕਰਾਂਗੇ।
ਕੀ ਕਰਾਂਗੇ? ਉਹਨੂੰ ਮੇਰੇ ਸਾਹਮਣੇ ਲਿਆ, ਮੈਂ ਦੱਸਾਂ ਉਹਨੂੰ ਵੀ ਦੱਸ ਕੀ ਕੀਤਾ ਤੂੰ। ਉਹ ਕਾਮਰੇਡ, ਉਹ ਕਾਂਗਰਸ ਵਾਲਿਆਂ ਨੂੰ ਵੀ ਲਿਆ ਵੀ ਕੀ ਕੀਤਾ, ਦੱਸੋ ਦੱਸੋ ਕੀ ਕੀਤਾ। ਉਹ ਮੇਰੇ ਕੋਠੇ ਵੇਖ ਜਾ ਕੇ, ਮੇਰੇ ਕੋਠੇ ਵੇਖ ਜਾ ਕੇ ਮੋਚਾ ਆ ਜਾ, ਮੇਰੇ ਕੋਠੇ ਵੇਖ ਜਾ ਕੇ। ਮੈਂ ਕਿਸੇ, ਮੈਨੂੰ ਕਿਸੇ ਦਾ ਕੋਈ ਡਰਾਵਾ ਨਹੀਂ, ਮੇਰੀ ਕਿਸੇ ਨੇ ਬਾਤ ਨਹੀਂ ਪੁੱਛੀ। ਅੱਜ ਜਿਹਦੇ ਪੁੱਤ ਦੀ ਜਵਾਨ ਮੁੱਕ ਜਾਣ ਨਾ, ਉਹਦੀ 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 ਕੋਈ ਬਾਤ ਨਾ ਪੁੱਛੇ। ਫੇਰ ਮੈਨੂੰ ਦੱਸ ਬੰਦਾ ਗਰੀਬ ਕਰੂਗਾ ਕੀ? ਉਹ ਮੇਰੇ ਤਿੰਨ ਟੰਗੇ ਪਏ ਆ, ਮੇਰੀ ਧੀ ਨਿੱਕੇ ਨਿੱਕੇ ਜਵਾਕ ਛੱਡ ਕੇ ਮੁੱਕ ਗਈ, ਇਹਦੇ ਘਰੋਂ ਮੁੱਕ ਗਈ ਉਹ ਪਈ, ਉਹ ਮੇਰਾ ਪੁੱਤ ਮੁੱਕ ਗਿਆ। ਮੈਂ ਇਹਨਾਂ ਦੇ ਕਾਮਰੇਡ ਕਾਂਗਰਸ ਵਾਲੇ ਨੇ ਪੈਰੀਂ ਹੱਥ ਲਾਏ।
ਕਹਿੰਦੇ ਬਾਦਲ ਵਾਲਿਆਂ ਦਾ ਵੀ ਗੜ ਹੁੰਦਾ ਸੀ।
ਇਹ ਬਾਦਲ ਬਾਦਲ ਚੰਗਾ ਹੈ ਜੀ, ਬਾਦਲ ਸਰਕਾਰ ਚੰਗੀ ਸੀ, ਪਰ ਜਿਹੜੇ ਚਮਚੇ ਸੀ ਉਹ ਮਰ ਗਏ ਲੈ ਕੇ ਚ ਬਾਦਲ ਨੂੰ।
ਹਾਂ,
ਜਿਹੜੀ ਪਿੰਡ ਦੀ ਪੰਚਾਇਤ ਸੀ, ਪੰਚਾਇਤ ਨੇ ਮਾਰਿਆ ਬਾਦਲ। ਬਾਦਲ ਗਰੀਬਾਂ ਵਾਸਤੇ ਚੰਗਾ ਸੀ।
ਬਾਦਲ ਦੀ ਕਹਿੰਦੇ ਨੋ ਵੀ ਚੰਗੇ ਕੰਮ ਕਰਦੀ ਸੀ ਗਰੀਬਾਂ ਵਾਸਤੇ, ਪਰ ਇਹਨਾਂ ਨੂੰ ਖਤਮ।
ਉਹ ਭਰਾਵਾ ਇਹ ਸ- ਮੈਂ ਤੈਨੂੰ ਦੱਸਾਂ ਨਾ, ਉਹ ਜਿਹੜੀ ਪੰਚਾਇਤ ਸੀ ਨਾ, ਹੁਣ ਤਾਂ ਆਖਦੇ ਸੀ ਅਸੀਂ ਖਾਤਿਆਂ 'ਚ ਪਾਵਾਂਗੇ, ਤੇ ਇਦੋਂ ਪਹਿਲਾਂ ਕਿੱਥੇ ਗਏ ਸੀ ਤੁਸੀਂ ਖਾਤਿਆਂ 'ਚ ਪਾਉਣ ਵਾਲੇ?
ਉਹ ਤਾਂ ਆਪ ਵਾਲੇ ਕਹਿੰਦੇ, ਝਾੜੂ ਵਾਲੇ, ਉਹ ਝਾੜੂ ਵਾਲੇ ਕਹਿੰਦੇ।
ਹੈਂ? ਹਾਂ, ਕੋਈ ਝਾੜੂ ਵਾਲੇ ਨਹੀਂ ਕਰਦੇ, ਕੁਛ ਨਹੀਂ ਕਰਦੇ, ਸਭ ਚੋਰ ਕੁੱਤੀਆਂ ਰਲੇ ਆ ਇਹ। ਹਾਂ, ਕੁਛ ਨਹੀਂ ਕਰਦੇ ਇਹ ਪੁੱਤ।
ਕੀ ਸਰਕਾਰ ਤੋਂ ਉਮੀਦਾਂ ਲਾਈਆਂ ਸੀ, ਬਦਲਾਵ ਆਇਆ ਸੀ, ਕੀ ਦੇਖ
ਸਾਨੂੰ ਨੌਕਰੀਆਂ ਬਾਰੇ ਕਹਿੰਦੇ ਸੀ ਹਰੇਕ ਘਰ ਦੇ ਵਿੱਚ ਨੌਕਰੀ ਦੇਵਾਂਗੇ, ਸਾਨੂੰ ਹਾਲੇ ਤਾਈਂ ਕੋਈ ਨੌਕਰੀ ਨਹੀਂ ਮਿਲੀ, ਕੋਈ ਨਹੀਂ ਲੱਗਿਆ ਜੀ ਹਾਲੇ ਤਾਈਂ।
ਪਿੰਡ 'ਚ ਵੀ ਨਹੀਂ ਕੋਈ ਲੱਗਿਆ?
ਗਰਾਊਂਡਾਂ ਦਾ ਕਿਹਾ ਸੀ, ਨਾ ਕੋਈ ਗਰਾਊਂਡ ਬਣਿਆ, ਜਵਾਕ ਤਾਂ ਸਾਰੇ ਰੁਲੇ ਫਿਰਦੇ ਇੱਥੇ, ਕੋਈ ਕੋਈ ਕੁਝ ਨਹੀਂ ਕਰਦਾ ਪਿਆ।
ਹੁਣ ਗੁਰਮੀਤ ਸਿੰਘ ਖੁੱਡੀਆਂ ਬਣੇ ਆ, ਠੀਕ ਹੈ, ਉਹਨਾਂ ਨੇ ਇੱਕ ਵਾਰੀ ਨਹੀਂ ਪਿੰਡ ਦੇ ਵਿੱਚ ਗੇੜਾ ਮਾਰਿਆ।
ਤੈਨੂੰ ਡਰ ਨਹੀਂ ਲੱਗਦਾ ਤੇਰੇ ਤੇ ਪਰਚਾ ਪਵਾ?
ਨਾ ਕੋਈ ਚੱਕਰ ਨਹੀਂ, ਪਰਚੇ ਤੋਂ ਆਪਾਂ ਨਹੀਂ ਡਰਦੇ ਜੀ, ਠੀਕ ਹੈ, ਪਰਚਾ ਪੈਣਾ ਹੋਵੇ ਪੈ, ਕੋਈ ਚੱਕਰ ਹੀ ਨਹੀਂ ਜੀ, ਠੀਕ ਹੈ।
ਸਰਕਾਰ ਆ।
ਫਿਰ ਕੀ ਸਰਕਾਰ ਆਈ, ਕਿਹੜਾ ਕਿਹੜੇ ਕੋਲੇ ਬੰਦੇ ਕੋਲੇ ਪੈਸਾ ਜੀ, ਉਹ ਪੈਸੇ ਪਿੱਛੇ ਨਾਲ ਦਾ ਪਰਚਾ ਹੀ ਪਵਾ ਸਕਦਾ ਆਪਣੇ ਤੇ ਝੂਠਾ, ਹੋਰ ਨਹੀਂ ਕੁਝ ਕਰ ਸਕਦਾ ਉਹ ਬੰਦਾ, ਠੀਕ ਆ। ਇੰਨੇ ਜਿੱਥੇ ਬੈਠੇ ਉੱਥੇ ਆਪਾਂ ਬੈਠੇ ਰਵਾਂਗੇ, ਆਪਾਂ ਨੂੰ ਕੀ ਹੈ ਜੀ।
ਨਹੀਂ, ਹੁਣ ਤੁਹਾਡੀ ਮੰਗ ਕਹਿੰਦੇ ਗਰਾਊਂਡ ਸੀਗੀ, ਗਰਾਊਂਡ ਨਹੀਂ ਬਣਿਆ।
ਨਹੀਂ ਨਹੀਂ ਨੌਕਰੀਆਂ ਜੀ ਆਪਾਂ ਨੂੰ, ਹੁਣ ਕਣਕ ਬੰਦ ਕਰਤੀ ਜੀ ਇਹਨਾਂ ਨੇ, ਠੀਕ ਹੈ। ਕਣਕ ਉਹ ਸੈਂਟਰ ਸਰਕਾਰ ਵੱਲੋਂ ਆਉਂਦੀ ਹੈ ਜੀ, ਠੀਕ ਹੈ ਜੀ।
ਪੰਜ ਕਿਲੋ।
ਤੇ ਇਹਨਾਂ ਨੇ ਜਿਹੜੀ ਕਣਕ ਦੇਣੀ ਸੀ ਆਪਾਂ ਨੂੰ ਤੀਹ ਤੀਹ ਕਿਲੋ ਮਿਲਦੀ ਸੀ ਜੀ, ਠੀਕ ਹੈ, ਉਹ ਵੀ ਬੰਦ ਕਰਤੀ ਜੀ ਇਹਨਾਂ ਨੇ ਤਾਂ, ਠੀਕ ਹੈ।
ਇਹ ਤਾਂ ਕਹਿੰਦੇ ਭਗਵੰਤ ਮਾਨ ਦੇ ਕੰਮ।
ਨਾ ਜੀ ਨਾ, ਬਸ ਮੈਂ ਨਾ ਝਾੜੂ ਵਾਲੇ ਦਾ ਕੁਝ ਬੋਲਣਾ ਨਹੀਂ ਚਾਹੁੰਦਾ ਜੀ, ਬਸ ਉਹਦਾ ਜਮਾਂ ਖਤਮ ਆ ਜੀ ਕਹਾਣੀ ਉਹਨਾਂ ਦੀ ਤਾਂ।
ਵੋਟ ਕਿਹਨੂੰ ਪਾਉਂਗੇ?
ਵੋਟ ਆਪਾਂ ਨੂੰ ਤਾਂ ਮਤਲਬ ਬਾਦਲ ਸਾਹਿਬ ਸਹੀ ਸੀਗੇ ਜੀ, ਠੀਕ ਆ। ਉਹਨਾਂ ਨੇ ਏਮਜ ਲਿਆਂਦਾ, ਸੜਕਾਂ ਬਣਾਈਆਂ, ਹਾਈਵੇ ਬਣਾਏ ਜੀ, ਠੀਕ ਆ, ਹਵਾਈ ਅੱਡਾ ਲੈ ਕੇ ਆਂਦਾ ਜੀ, ਠੀਕ ਆ, ਮਤਲਬ ਨਾਲੀਆਂ ਨੂਲੀਆਂ ਵਗੈਰਾ, ਠੀਕ ਆ, ਕਣਕ ਉਹਨਾਂ।
ਤੇ ਉਹਨਾਂ ਨਾਲ ਜੁੜੇ ਤਾਂ ਨਹੀਂ ਹੋਏ ਤੇ ਉਹਨਾਂ ਦੀ ਪਾਰਟੀ?
ਹਾਂਜੀ ਨਹੀਂ ਪਾਰਟੀ ਨਹੀਂ, ਪਾਰ ਜ਼ਰੂਰੀ ਨਹੀਂ ਹੁੰਦਾ ਜੇ ਬੰਦਾ ਉਹਦੇ ਪਾਰਟੀ ਹੈ ਤਾਂ ਉਹਨਾਂ ਦੀ ਕਰੂਗਾ ਜੀ ਆਪਾਂ।
ਕਈ ਵਾਰ ਹੁੰਦਾ ਗੁਣਗਾਨ ਕਰਤਾ ਉਹਨਾਂ ਦੇ।
ਨਹੀਂ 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 ਸਰ, ਇਦਾਂ ਦੀ ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ, ਆਪਾਂ ਮਤਲਬ ਆਪਾਂ ਸੱਚ ਮਗਰ ਖੜੇ ਆ, ਠੀਕ ਹੈ, ਸੱਚ ਮਗਰ ਖੜੋ ਆਪਾਂ ਤਾਂ ਕਹਿੰਦੇ, ਠੀਕ ਹੈ। ਜੇ ਉਹਨਾਂ ਨੇ ਕੰਮ ਕੀਤੇ ਹੁੰਦੇ, ਝਾੜੂ ਵਾਲੇ ਨੇ ਕੰਮ ਕੀਤੇ ਹੁੰਦੇ ਤੇ ਆਪਾਂ ਝਾੜੂ ਵਾਲੇ ਦਾ ਨਾਮ ਲੈਣਾ ਹੀ ਸੀ ਨਾ ਸਾਰਿਆਂ।
ਕਹਿੰਦੇ ਬਦਲਾਵ ਆਇਆ ਸੀ ਦੋ ਸਾਲ ਪਹਿਲਾਂ।
ਹਾਲੇ ਤਾਈਂ ਦਾ ਤੁਸੀਂ ਬਦਲਾਅ ਦੇਖੀ ਜਾਂਦੇ ਹੋ, ਮਾਤਾ ਮਾਤਾ ਨਾਲ ਤੁਹਾਡੀ ਗੱਲ ਹੋਈ ਆ, ਠੀਕ ਹੈ, ਬਦਲਾਅ ਦੇਖ ਲਿਆ ਤੁਸੀਂ, ਦੇਖਿਆ ਕਿ ਨਹੀਂ ਦੇਖਿਆ? ਠੀਕ ਹੈ, ਹਜ਼ਾਰ ਰੁਪਇਆ ਕਿਹਾ ਸੀ ਤੇ ਆਪਾਂ ਬੁਢੇਪਾ ਪੈਨਸ਼ਨ ਪੱਚੀ ਸੌ ਰੁਪਇਆ ਕਰਾਂਗੇ, ਆਈ ਆਈ ਹਾਲੇ ਤਾਈਂ ਪੱਚੀ ਸੌ ਰੁਪਇਆ ਪੈਨਸ਼ਨ ਜੀ, ਠੀਕ ਹੈ।
ਮੋਰ ਤੇ ਕਬੂਤਰ ਵਾਲੀ ਗੱਲ ਕਰਕੇ ਲੈ ਗਏ।
ਹਾਂਜੀ,
ਕੋਈ ਵੀ ਦੇਖ ਲਓ ਜੀ,
ਮੋਰ ਤੇ ਕਬੂਤਰ ਵਾਲੀ ਗੱਲ ਹੋਈ। ਮੋਰ ਭੋਲਾ ਪੰਛੀ ਸੀਗਾ ਤੇ ਕਬੂਤਰ ਤੇਜ਼ ਸੀਗਾ, ਉਹਦੇ ਪੰਜੇ ਨਹੀਂ ਲੈ ਗਏ ਛਲਕੇ, ਬਸ ਉਹੀ ਕਹਾਵਤ ਹੋਈ। ਇਹ ਖੁੱਡੀਆਂ ਸਾਹਿਬ ਵੀ ਬੰਦਾ ਤਾਂ ਸਹੀ ਸੀ ਪਹਿਲਾਂ।
ਪਰ ਤੇਜ਼ ਬਣ ਕੇ ਆਇਆ ਸੀ, ਸਾਰਿਆਂ ਨੂੰ ਬਰਾਤ ਰਾ ਕੇ ਲੈ ਗਿਆ।
ਨਹੀਂ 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 ਇਹਦਾ ਵੀ ਦਿਮਾਗ ਕੱਢ ਲਿਆ ਇਹਦਾ ਵੀ।
ਇਹ ਨਾ ਇਹਨੇ ਝਾੜੂ ਵਾਲੇ ਚੁਟਕਲੇ ਸੁਣਾਉਂਦੇ ਆ ਜੀ ਬੰਦਿਆਂ ਨੂੰ, ਚੁਟਕਲੇ, ਠੀਕ ਹੈ, ਚੁਟਕਲੇ ਸੁਣਾਉਂਦੇ ਆ, ਚੁਟਕਲੇ ਸੁਣਾ ਸੁਣਾ ਕੇ ਤੇ ਆਪਦੇ ਕੰਨੀ ਖਿੱਚ ਲੈਂਦੇ ਆ ਬੰਦੇ ਨੂੰ ਜੀ।
ਹਾਂ, ਉਹ ਕਹਿੰਦੇ ਫਿਰ ਸੈਲੀਬ੍ਰਿਟੀ ਆ ਗਏ ਨਾ ਸਾਰੇ,
ਬਸ ਬਸ ਚੁਟਕਲੇ ਸੁਣਾ ਦੇ ਤੇ ਉਹਨਾਂ ਦੇ ਕੰਨੀ ਬੰਦੇ ਖਿੱਚ ਲੈਂਦੇ ਆ।
ਔਰ ਕਲਾਕਾਰ ਆ ਗਏ ਭਰਾਵਾ।
ਹਾਂ, ਬਸ ਗਾਂਹ ਦੀ ਗਾਂਹ ਵੀ ਇੱਕ ਸੀਟਾਂ ਵੀ ਕਲਾਕਾਰਾਂ ਨੂੰ ਦੇਈ ਜਾਂਦੇ ਆ।
ਫਿਰ ਮੈਨੂੰ ਲੱਗਦਾ ਸ- ਸਰਕਾਰੀ ਕਲਾਕਾਰਾਂ ਦੀ
ਦੇਖੋ ਹੁਣ ਅੱਗੇ ਦੇਖਦੇ ਤੇ ਜਾਓ ਕੀ ਹੁੰਦਾਗਾ, ਗੱਲ ਤਾਂ ਉਹੀ ਹੈ ਜੀ ਫਿਰ।
ਕਿਤੇ ਫਿਲਮਾਂ ਨਾ ਬਣ ਜਾਣ ਪੰਜਾਬ।
ਬਣੀਆਂ ਹੀ ਪਈਆਂ ਜੀ ਫਿਲਮਾਂ ਤੋਂ ਬਿਨਾਂ ਰਹਿ ਕੀ ਗਿਆ ਇੱਥੇ? ਕੋਈ ਜਿਹੜੀ ਯੂਥ ਪਾਰਟੀ ਤੁਰੀ ਫਿਰਦੀ ਆ, ਉਹੀ ਤੁਰੀ ਫਿਰਦੀ ਆ, ਕਿਸੇ ਨੂੰ ਨੌਕਰੀਆਂ ਨਹੀਂ ਦਿੰਦੇ ਪਏ। ਅਸੀਂ ਨੌਕਰੀਆਂ ਦੇਵਾਂਗੇ, ਨੌਕਰੀਆਂ ਦੇਵਾਂਗੇ, ਕਿਸੇ ਨੂੰ ਨਹੀਂ ਦਿੰਦੇ ਪਏ। ਐਂ ਤਾਂ ਫਿਰ ਯੂਥ ਉਹੀ ਰਹਿ ਜਾਊਗਾ, ਫਿਰ ਅੱਗੇ ਆਊਗਾ ਕੀ?
ਪਿੰਡ 'ਚ ਨਸ਼ਾ ਕਿੰਨਾ ਕੁ ਹੈ ਯਾਰ?
ਨਸ਼ਾ ਤਾਂ ਜੀ ਵਿਕੀ ਜਾਂਦਾ ਹਰੇਕ ਪਿੰਡ
ਨਸ਼ਾ ਚਾਰ ਗੁਣਾ ਵੱਧ ਗਿਆ ਬਾਈ, ਚਾਰ ਗੁਣਾ।
ਇਹ ਤਾਂ ਕਹਿੰਦੇ ਤੀਹ ਦਿਨਾਂ 'ਚ ਖਤਮ ਕਰਾਂਗੇ।
ਤੀਹ ਦਿਨ ਸੱਠ ਲੈ ਲੈਣ, ਸੱਠ ਸੱਠ ਦਿਨ ਲੈ ਲੈਣ, ਪਚੱਤਰ ਦਿਨ ਲੈ ਲੈਣ, ਨਸ਼ਾ ਬੰਦ ਤਾਂ ਕਰਨ।
ਤੀਹ ਆਹ ਦੇਖ ਲਓ, ਢਾਈ ਸਾਲ ਹੋ ਗਏ ਜੀ।
ਭਰਾਵਾ ਢਾਈ ਸਾਲ ਹੋ ਗਏ
ਹਾਂ, ਤੇ ਫੇਰ ਬੰਦ ਹੀ ਨਹੀਂ ਕਰਦੇ, ਵਧੀ ਜਾਂਦਾ ਵਧੀ ਜਾਂਦਾ, ਹਰੇਕ ਪਿੰਡ ਜਾਮ ਹੋਈ ਜਾਂਦਾ ਅੱਜ ਕੱਲ।
ਹਾਂ, ਗੱਲ ਤਾਂ ਉਹੀ ਆ, ਬੰਦ ਹੀ ਨਹੀਂ ਹੋਇਆ ਹਾਲੇ ਤਾਈਂ। ਆਪਣੇ ਪਿੰਡ ਦੇ ਵਿੱਚ ਡੇਲੀ ਨਸ਼ੇ ਨਾਲ ਇੱਕ ਨਾ ਇੱਕ ਇੱਕ ਮੌਤ ਹੁੰਦੀ ਹੁੰਦੀ ਆ, ਲੰਬੀ ਦੇ ਵਿੱਚ ਵੀ, ਹੋਰ ਪਿੰਡ ਦੇ ਵਿੱਚ ਵੀ ਤੁਸੀਂ ਲਾ ਲਓ।
ਲੰਬੀ 'ਚ। ਇਹ ਬਾਦਲਾਂ ਦੇ ਹੁੰਦੇ ਵੀ ਆਈ ਸੀ,
ਨਹੀਂ ਬਾਦਲਾਂ ਦੇ ਆਪਾਂ ਐਵੇਂ ਕਹੀਏ ਕਿ ਉਦੋਂ ਨਹੀਂ ਏਦਾਂ ਸੀਗਾ ਜੀ, ਠੀਕ ਆ, ਮਤਲਬ ਆਪਾਂ ਮੰਨਦੇ ਚੱਲ ਨਸ਼ਾ ਸੀਗਾ, ਠੀਕ ਆ, ਪਰ ਇੰਨਾ ਨਹੀਂ ਸੀਗਾ, ਠੀਕ ਆ, ਜਿੰਨਾ ਹੁਣ ਚਾਰ ਗੁਣਾ ਡਰਦੇ ਸੀ, ਪਰ ਹੁਣ ਜਿੰਨਾ ਚਾਰ ਗੁਣਾ ਵੱਧ ਗਿਆ ਜੀ ਨਸ਼ਾ, ਤੁਸੀਂ ਆਪ ਹੀ ਦੇਖ ਲਓ।
ਲੋਕ ਡਰਦੇ ਸੀ ਉਦੋਂ। ਇਹ ਗੇੜਾ ਗੂੜਾ ਮਾਰਦਾ ਖੁੱਡੀਆਂ ਪਿੰਡ 'ਚ?
ਆਪਦੇ ਪਿੰਡ 'ਚ ਤਾਂ ਭਲਾ ਨਹੀਂ ਮਾਰਦੇ, ਇੱਥੇ ਤਾਂ ਮਾਰਿਆ ਨਹੀਂ ਹਾਲੇ ਤਾਈਂ ਜੀ ਗੇੜਾ।
ਧੰਨਵਾਦ ਵੀ ਨਹੀਂ ਕਰਦਾ,
ਧੰਨਵਾਦ ਅੱਡੇ ਤੇ ਕਰਦਾ ਜੀ, ਵਿਹੜੇ 'ਚ ਤਾਂ ਆਇਆ ਹੀ ਨਹੀਂ ਜੀ ਕੋਈ, ਠੀਕ ਹੈ। ਮਹੱਲੇ 'ਚ ਤਾਂ ਕਿਸੇ ਨੇ ਦੇਖਿਆ ਵੀ ਨਹੀਂ ਜੀ ਕਿਵੇਂ ਮਤਲਬ ਛੱਤਾਂ ਡਿੱਗੀਆਂ ਪਈਆਂ, ਅਹ ਮੀਂਹ ਆਈ ਜਾਂਦੇ ਆ, ਪਾਣੀ ਵਿੱਚ ਵੜੀ ਜਾਂਦਾ ਗਾ, ਕੋਈ ਪੁੱਛਦਾ ਤਾਂ ਹੈਗਾ ਜੀ ਆਪਾਂ ਨੂੰ?
ਮਕਾਨ ਮਕੂਨ ਵੀ ਨਹੀਂ ਆਏ ਕੋਈ।
ਹਾਲੇ ਤਾਈਂ ਤਾਂ ਆਇਆ ਨਹੀਂ ਜੀ, ਕਿਹੜੇ ਬਾਦਲ ਸਾਹਿਬ ਨੇ ਦੇ ਤੇ ਉਹੀ ਚੱਲੀ ਜਾਂਦੇ ਜੀ।
ਕਹਿੰਦੇ ਚੱਕ ਚੁੱਕ ਦੇ ਨਾਮ ਤੇ ਪੈਸੇ ਪੂਸੇ ਮੰਗਦੇ ਆ ਵਿੱਚ ਮੈਂਬਰ।
ਬਸ ਉਹ ਤਾਂ ਰੱਬ ਦਾ ਨਾਮ ਹੀ ਹੈ ਜੀ, ਠੀਕ ਆ, ਪੰਚਾਇਤਾਂ ਦੇ ਨਾਂ ਹੀ ਨਾ ਲਓ ਜੀ, ਇੱਥੇ ਪਤਾ ਨਹੀਂ ਕਿੰਨੇ ਕੁ ਪਰਦੇ ਖੁੱਲਣਗੇ, ਸਹੀ ਨਾ ਗੱਲ, ਬਸ ਚੁੱਪ ਹੀ ਕਰ ਜਾਓ ਜੀ, ਬਸ ਚੁੱਪ ਜੀ ਆਪਣਾ ਭਲਾ ਜੀ, ਠੀਕ ਹੈ।
ਤਾਂ ਬਿਲਕੁਲ ਜਿਹੜੀਆਂ ਸਰਕਾਰਾਂ ਉਹ ਆਪਦੇ ਜਿਹੜੇ ਕਾਲੇ ਕਾਰਨਾਮੇ ਹਨ ਜਿਹੜੀ ਸਰਕਾਰਾਂ ਦੇ, ਉਹ ਲੋਕਾਂ ਨੇ ਖੋਲ ਦਿੱਤੇ ਕਿ ਇੱਕ ਮਾਤਾ ਨੇ ਤਾਂ ਉਹ ਮਾਂ ਭੈਣਾਂ ਦੀਆਂ ਗਾਲਾਂ ਵੀ ਦੇਣੀਆਂ ਸਰਕਾਰਾਂ ਨੂੰ ਸ਼ੁਰੂ ਕਰਤੀਆਂ। ਕਹਿੰਦੀ ਇਹ ਕਿਸੇ ਕੰਮ ਦੇ ਨਹੀਂ, ਕਹਿੰਦੀ ਕਿਸੇ ਟਾਈਮ ਜਿਹੜੀ ਬਾਦਲ ਸਰਕਾਰ ਸੀ ਉਹ ਸਾਡੇ ਲਈ ਚੰਗੀ ਸੀ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ। ਲੰਬੀ।